Canada ਦੇ ਵਿੱਚ ਕੀ ਕੁਛ ਇਮੀਗ੍ਰੇਸ਼ਨ ਦੇ ਵਿੱਚ ਹੁਣ ਤੱਕ ਪੌਜ਼ ਹੋਇਆ ਆ, ਕੀ ਕੁਛ ਨਵਾਂ ਆਇਆ ਆ, Canada ਦੇ ਵਿੱਚ ਖਾਸ ਕਰ ਸਟੂਡੈਂਟ ਇਮੀਗ੍ਰੇਸ਼ਨ ਦੇ ਹਾਲਾਤ ਅੱਜ ਕੀ ਨੇ?
ਕਾਲਜ ਨੇ ਤੁਹਾਨੂੰ ਆਫਰ ਲੈਟਰ ਦਿੱਤੀ ਹੋਈ ਹੈ, ਤੁਸੀਂ ਚੰਗੇ ਸਟੂਡੈਂਟ ਹੋ ਤੇ ਅੱਜ ਵੀ ਤੁਹਾਨੂੰ ਕੋਈ ਰੋਕਦਾ ਨਹੀਂ ਹੈਗਾ। ਹੁਣ 2025 ਦੇ ਵਿੱਚ ਐਪਲੀਕੇਸ਼ਨਾਂ ਨਵੀਆਂ ਨਹੀਂ ਲੈਣੀਆਂ, 24 'ਚ ਜਿਨ੍ਹਾਂ ਦੀ ਲੱਗ ਗਈ ਉਹ ਪ੍ਰੋਸੈਸ ਹੋ ਜੂ।
ਵੀ ਤੁਸੀਂ ਕਿਸ ਤਰੀਕੇ ਦੇ ਨਾਲ ਰਾਈਟ ਪਾਥਵੇ ਯੂਜ਼ ਕਰਕੇ, ਬਿਲਕੁਲ ਜੋ Canada ਦੇ ਲਾਅ ਦੇ ਅਧੀਨ ਹੈ, ਉਹ ਸਾਰਾ ਕੁਝ ਕਰਕੇ ਤੁਸੀਂ ਕਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਨੂੰ ਪੂਰਾ ਕਰਦੇ ਹੋ।
ਹੁਣ ਜਿਹੜੇ ਪ੍ਰੂਫ ਆਫ ਫੰਡਸ ਹੈ, ਉਹਨਾਂ ਦਾ ਕ੍ਰਾਈਟੇਰੀਆ ਡਿਫਰੈਂਟ ਹੋ ਗਿਆ। ਤੁਹਾਡੇ ਪੇਰੈਂਟਸ ਦੀ ਵੀ ਇਨਕਮ ਲੱਗੇਗੀ ਕਿ ਕਿਵੇਂ ਤੁਸੀਂ ਆਪਦੇ ਆਪ ਨੂੰ ਮੈਨੇਜ ਕਰੋਗੇ। ਪੌਜ਼ ਦਾ ਮਤਲਬ ਉਹਨਾਂ ਨੇ ਪ੍ਰੋਗਰਾਮ ਇੱਕ ਵਾਰੀ ਪੋਜ਼ ਕੀਤਾ, 2025 ਦੇ ਵਿੱਚ ਨਵੀਆਂ ਡਰਾਅ, ਨਵੀਆਂ ਐਪਲੀਕੇਸ਼ਨਾਂ ਨਹੀਂ ਲੈਣਗੇ। ਅਸੀਂ ਖੁਦ 1000 PNP ਕਰ ਚੁੱਕੇ ਹਾਂ ਸਟੂਡੈਂਟਸ ਦੀ ਸਾਰੇ ਸਕਸੈਸਫੁਲੀ। ਜਿੱਥੇ ਤੁਹਾਨੂੰ ਠੀਕ ਲੱਗਦਾ, ਜਿਹੜੀ ਪ੍ਰੋਵਿੰਸ ਤੁਹਾਨੂੰ ਅਕੋਮੋਡੇਟ ਕਰ ਰਹੀ ਹੈ, ਤੁਸੀਂ ਉੱਥੇ ਜਲਦੀ ਡਿਸੀਜਨ ਲੈ ਕੇ, ਤਾਂ ਕਿ ਤੁਹਾਡਾ ਸਮਾਂ ਨਾ ਬਰਬਾਦ ਹੋਵੇ।
ਪੜ੍ਹਦੇ ਨਹੀਂ, ਪਤਾ ਨਹੀਂ ਪ੍ਰੋਪਰ ਜਿਹੜੀ ਗਾਈਡਲਾਈਨਸ ਹੁੰਦੀਆਂ ਨੇ, ਜਿਹੜੀਆਂ ਵੈਬਸਾਈਟ ਤੇ ਆਉਂਦੀਆਂ ਨੇ IRCC ਦੀਆਂ, ਉਹ ਨਹੀਂ ਪੜ੍ਹਦੇ, ਉਹ ਕਮੀ ਰਹਿ ਜਾਂਦੀ ਹੈ ਤੇ ਉਹ ਫਿਰ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨਾ ਮਿਸ ਅੰਡਰਸਟੈਂਡਿੰਗ ਕ੍ਰੀਏਟ।
ਇੱਕ ਸਟੇਟਮੈਂਟ ਹੈ ਵੀ the onus is on the applicant to maintain the status, ਵੀ ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਸਟੇਟਸ ਕਿਵੇਂ ਮੇਨਟੇਨ ਕਰਨਾ ਆਪਣਾ।
ਆਊਟਸਾਈਡ Canada ਤੋਂ ਜਿਹੜੇ ਆਉਣਾ ਚਾਹੁੰਦੇ ਆ ਨਾ ਇਮੀਗ੍ਰੈਂਟਸ, ਉਹਨਾਂ ਵਾਸਤੇ ਪਾਲਿਸੀਜ਼ ਕਿੱਦਾਂ ਦੀਆਂ ਰਹਿਣਗੀਆਂ, ਸਮਾਂ ਸੁਖਾਲਾ ਹੋਵੇਗਾ?
ਸਭ ਨੇ ਜਿਹੜਾ ਪਾਥਵੇ ਸਾਰਿਆਂ ਲਈ ਇੱਕੋ ਹੈ, ਸਾਰੇ ਰੂਲ ਇੱਕੋ ਹੀ ਹੈ, but the thing is this ਵੀ ਉਹ ਰੂਲ ਸਹੀ ਟਾਈਮ ਤੇ ਤੇ ਸਹੀ ਢੰਗ ਨਾਲ ਐਪਲੀਕੇਸ਼ਨ ਕੀਤੇ ਹੋਏ। ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਜੋ ਆਲਰੇਡੀ ਇੱਥੇ ਪੜ੍ਹ ਕੇ ਕੰਮ ਕਰਕੇ ਗਏ ਆ, ਉਹਨਾਂ ਨੂੰ ਹਮੇਸ਼ਾ ਪਹਿਲ ਰਹੂਗੀ Canada ਦੇ ਵਿੱਚ ਫਿਊਚਰ ਇਮੀਗ੍ਰੇਸ਼ਨ ਲਈ। ਫੈਡਰਲ ਗਵਰਨਮੈਂਟ ਦੀ ਰੂਲਿੰਗ ਹੈ, ਫੈਡਰਲ ਗਵਰਨਮੈਂਟ ਦੀਆਂ ਇਨਸਟਰਕਸ਼ਨਸ ਆਈਆਂ ਹੋਈਆਂ। ਈਵਨ ਜਿਹੜੇ ਭੈਣ ਭਰਾ ਵਾ ਤੁਹਾਡੇ, ਹੁਣ ਉਹਨਾਂ ਦੀ ਫਾਈਨੈਂਸ਼ੀਅਲ ਐਸਟੈਬਲਿਸ਼ਮੈਂਟ ਚੰਗੀਆਂ ਵਾ, EMPLOYMENT establishment ਚੰਗੀਆਂ, ਈਵਨ ਉਹਨਾਂ ਨੂੰ ਵੀ ਵੀਜ਼ਾ ਵਿਜ਼ਟਰ ਮਿਲ ਸਕਦਾ, ਆ ਕੇ ਮਿਲ ਕੇ ਜਾ ਸਕਦੇ ਆ। ਤੁਹਾਡਾ ਨਾਲ ਮੀਟ ਕਰਦੀ ਤੁਹਾਡੀ ਪੜ੍ਹਾਈ ਹੈਗੀ ਆ, ਤੁਸੀਂ ਵਰਕ ਪਰਮਿਟ ਤੇ ਵੀ ਆ ਸਕਦੇ ਹੋ। ਈਵਨ india 'ਚ ਬੈਠੇ ਲੋਕ ਆ, ਚਾਹੇ ਉਹ ਇੱਥੇ ਆ, ਮੈਂ ਇੱਕੋ ਹੀ ਸਲਾਹ ਦਊਂਗਾ ਵੀ ਜੇ ਤੁਸੀਂ ਇਮੀਗ੍ਰੇਸ਼ਨ ਦੀ ਜਾਣਕਾਰੀ ਲੈਣੀ ਹੈ, ਐਟਲੀਸਟ 15-20 ਮਿੰਟ, ਅੱਧਾ ਘੰਟਾ ਇੱਕ ਵੀਕ ਦੇ ਵਿੱਚ, ਅੱਜ ਕੱਲ੍ਹ ਹਰ ਬੱਚੇ ਦੇ ਕੋਲ ਫੋਨ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ THE PUNJAB TALKS television ਤੇ ਮੈਂ ਤੁਹਾਡਾ ਦੋਸਤ ਅਤੇ host Harmanpreet Singh. Canada plus immigration. ਸੋ ਜਦੋਂ ਵੀ Canada ਦੀ ਗੱਲ ਹੁੰਦੀ ਹੈ ਤਾਂ ਇਮੀਗ੍ਰੇਸ਼ਨ ਨਾਲ ਜੋੜੀ ਜਾਂਦਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਮੀਗ੍ਰੈਂਟਸ ਅੱਜ Canada ਦੇ ਵਿੱਚ ਦੁਨੀਆ ਦੇ ਵੱਖ-ਵੱਖ ਹਿੱਸੇ ਤੋਂ ਮੌਜੂਦ ਨੇ। ਪਰ ਹੋਇਆ ਇਹ ਕਿ ਪਿਛਲੇ ਕੁਛ ਕੁ ਸਮੇਂ ਤੋਂ Canada ਨੇ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ। ਸੋ ਵੱਡੇ ਪੱਧਰ ਦੇ ਉੱਤੇ ਭਾਰਤੀ ਜਿਹੜੇ ਬੱਚੇ ਆ ਸਾਡੇ ਪੰਜਾਬ ਤੋਂ ਖਾਸ ਕਰ ਆਉਣ ਵਾਲੇ ਜਿਹੜੇ ਸਟੂਡੈਂਟਸ ਨੇ, ਉਹ Canada ਦਾ ਰੁਖ ਕਰਦੇ ਆ ਪੜ੍ਹਾਈ ਨੂੰ ਲੈ ਕੇ ਜਾਂ ਹੋਰ ਵੱਖ-ਵੱਖ ਸਟਰੀਮਸ ਨੂੰ ਲੈ ਕੇ। ਇਕੱਲੇ ਪੰਜਾਬ ਤੋਂ ਨਹੀਂ, ਹੁਣ ਤਾਂ ਭਾਰਤ ਦੇ ਜੇ ਹੋਰ ਵੱਖ-ਵੱਖ ਹਿੱਸਿਆਂ ਦੀ ਗੱਲ ਕਰੀਏ, ਉੱਥੋਂ ਵੀ ਬੜੇ ਵੱਡੇ ਪੱਧਰ ਦੇ ਉੱਤੇ ਸਟੂਡੈਂਟ ਨੇ ਜਿਹੜੇ ਉਹ Canada ਦਾ ਰੁਖ ਕਰ ਰਹੇ ਆ। ਸੋ Canada ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੰਜਾਬੀ ਭਾਈਚਾਰਾ ਵੱਸਦਾ। ਸੋ ਪੰਜਾਬੀ ਭਾਈਚਾਰਾ ਜਿਹੜਾ ਹਮੇਸ਼ਾ ਹੀ ਇਮੀਗ੍ਰੇਸ਼ਨ ਦੇ ਵਿੱਚ ਕੀ ਕੁਛ ਚੱਲਦਾ, ਕਿਸ ਤਰੀਕੇ ਦੀਆਂ ਖਬਰਾਂ ਆਉਂਦੀਆਂ, ਇਹ ਸੁਣਨਾ ਪਸੰਦ ਕਰਦਾ। ਤੇ ਪੰਜਾਬ ਇੱਥੋਂ ਸੱਤ ਸਮੁੰਦਰੋਂ ਪਾਰ ਬੈਠੇ ਜਿਹੜੇ ਸਾਡੇ ਬੱਚੇ, ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਵੀ ਇਹ ਜਾਣਨਾ ਚਾਹੁੰਦੇ ਆ ਵੀ Canada ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ, ਉਹਦੇ ਵਿੱਚ ਇਸ ਵੇਲੇ ਕਰੰਟ ਕੀ ਚੱਲ ਰਿਹਾ, ਤੇ ਜਿਹੜੇ ਖਾਸ ਕਰ ਉੱਥੇ ਆਈਲੈਟਸ ਸੈਂਟਰ ਨੇ, ਉੱਥੇ ਆਈਲੈਟਸ ਕਰਦੇ ਬੱਚੇ ਆ, ਉਹ ਵੀ ਇਹ ਜਾਣਨਾ ਚਾਹੁੰਦੇ ਆ। ਸੋ ਇਸ ਵੇਲੇ ਮੈਂ ਵਿਨੀਪੈਗ ਸ਼ਹਿਰ ਦੇ ਵਿੱਚ ਰੇਨਬੋ ਇਮੀਗ੍ਰੇਸ਼ਨ ਹੈ ਜੀ, ਉੱਥੇ ਮੌਜੂਦ ਆ। ਬਾਈ ਰਮਨ ਸੂਦ ਨੂੰ ਆਪਾਂ ਸਾਰੇ ਹੀ ਜਾਣਦੇ ਆ, ਸੋ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਰੇਨਬੋ ਇਮੀਗ੍ਰੇਸ਼ਨ ਤੇ ਇਸ ਵੇਲੇ ਮੈਂ ਮੌਜੂਦ ਆ। ਕਰੰਟ ਇਮੀਗ੍ਰੇਸ਼ਨ ਦੇ ਵਿੱਚ ਕੀ ਕੁਝ ਚੱਲ ਰਿਹਾ? ਸੋ ਹੁਣ ਹਾਲ ਦੀ ਘੜੀ ਦੇ ਵਿੱਚ ਮੈਂ ਸੌਖੇ ਢੰਗ ਨਾਲ ਜੇ ਗੱਲ ਦੱਸਾਂ ਤਾਂ ਲਗਭਗ 2 ਕੁ ਮਹੀਨੇ ਦੇ ਲਈ ਪਾਰਲੀਮੈਂਟ ਠੱਪ ਹੋ ਚੁੱਕੀ ਹੈ, ਕਿਸੇ ਵੀ ਤਰੀਕੇ ਦੀ ਕੋਈ ਨਵੀਂ ਪਾਲਿਸੀ ਆ ਨਹੀਂ ਸਕਦੀ ਹੈਗੀ। ਸੋ ਅਗਾਂਹ ਨੂੰ ਕਿਤੇ ਨਾ ਕਿਤੇ ਜੇ ਆਪਾਂ ਸੋਚੀਏ ਤਾਂ ਅਗਲੀਆਂ ਸਰਕਾਰਾਂ ਦੇ ਉੱਤੇ ਬਹੁਤ ਕੁਝ ਨਿਰਭਰ ਕਰਦਾ ਆ, ਪਰ ਹਾਲ ਹੀ ਦੀ ਘੜੀ ਦੇ ਵਿੱਚ ਇਸ ਵੇਲੇ ਤੱਕ Canada ਦੇ ਵਿੱਚ ਕੀ ਕੁਛ ਇਮੀਗ੍ਰੇਸ਼ਨ ਦੇ ਵਿੱਚ ਹੁਣ ਤੱਕ ਪੌਜ਼ ਹੋਇਆ ਆ, ਕੀ ਕੁਛ ਨਵਾਂ ਆਇਆ ਆ, ਸੋ ਆਪਾਂ ਸਾਰੀ ਜਿਹੜੀ ਗੱਲਬਾਤ ਰੇਨਬੋ ਇਮੀਗ੍ਰੇਸ਼ਨ ਤੇ ਬਾਈ ਰਮਨ ਸੂਦ ਹੁਣਾਂ ਦੇ ਨਾਲ ਕਰਾਂਗੇ। ਆਓ ਆਪਾਂ ਅੰਦਰ ਚੱਲਦੇ ਹਾਂ। ਸੋ ਰੇਨਬੋ ਇਮੀਗ੍ਰੇਸ਼ਨ ਤੇ ਮੈਂ ਇਸ ਵੇਲੇ ਮੌਜੂਦ ਹਾਂ ਤੇ ਬਾਈ ਰਮਨ ਸੂਦ, ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ।
ਪੰਜਾਬ ਟਾਕਸ ਵਾਲੇ ਦੇਖਣ ਵਾਲੇ ਤੇ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ
ਤੇ ਤੁਸੀਂ ਬਹੁਤ ਵਧੀਆ ਵੀਰੇ, ਫਸਟ ਕਲਾਸ।
ਚੜ੍ਹਦੀ ਕਲਾ ਚ ਭਾਈ ਸਾਹਿਬ, ਗੁੱਡ ਹੈ?
ਆਪਾਂ ਬਹੁਤ ਦਿਨਾਂ ਤੇ ਮਿਲਦੇ ਸੀਗੇ, ਬਟ ਰੁਝੇਵੇਂ ਇਹੋ ਜਿਹੇ ਸੀਗੇ ਵੀ ਨਿਕਲ ਨਹੀਂ ਪਾਇਆ ਟਾਈਮ।
ਬਿਲਕੁਲ, ਹਾਂਜੀ ਹਾਂਜੀ। ਸੋ ਨਹੀਂ, ਬਿਲਕੁਲ ਮਹਾਰਾਜ ਨੇ ਚਾਹਿਆ ਹੁਣ, ਕਿਉਂਕਿ ਇੱਧਰੋਂ ਵੀ ਕੋਈ ਨਵੀਂ ਪਾਲਿਸੀ ਆ ਨਹੀਂ ਸਕਦੀ, ਸਾਨੂੰ ਸਮਾਂ ਮਿਲ ਗਿਆ ਗੱਲਬਾਤ ਕਰਨ ਦਾ। ਸੋ ਬਾਈ ਰਮਨ ਸੂਦ ਹੁਣਾਂ ਦੇ ਨਾਲ ਸਾਡਾ ਬਹੁਤ ਲੰਬੇ ਸਮੇਂ ਤੋਂ ਪਲਾਨ ਬਣ ਰਿਹਾ ਸੀ ਕਿ ਆਪਾਂ ਗੱਲਬਾਤ ਕਰੀਏ ਤੇ ਇਸ ਅਦਾਰੇ ਦੇ ਥਰੂ ਤੁਹਾਡੇ ਤੱਕ ਕੀ ਕੁਛ ਇਮੀਗ੍ਰੇਸ਼ਨ ਦੇ ਵਿੱਚ ਨਵਾਂ ਆਇਆ ਆਪਾਂ ਪਹੁੰਚਦਾ ਕਰੀਏ। ਸੋ ਬਾਈ, ਇਮੀਗ੍ਰੇਸ਼ਨ ਇੱਕ ਅਜਿਹਾ ਮਸਲਾ ਹਰ ਬੰਦਾ ਹੀ ਸੁਣਨਾ ਚਾਹੁੰਦਾ ਆ। ਸੋ ਕੀ ਕੁਛ ਨਵਾਂ ਆਇਆ ਰਮਨ ਬਾਈ? ਮੈਂ ਪਹਿਲਾਂ ਤਾਂ ਇਹ ਚਾਹੁੰਦਾ ਵੀ ਹੁਣ ਅੱਜ ਦੀ ਘੜੀ ਦੇ ਵਿੱਚ ਠੱਪ ਕੀ ਕੁਛ ਹੋਇਆ ਆ, ਹਨਾ, ਆਪਾਂ ਉੱਥੋਂ ਸ਼ੁਰੂਆਤ ਕਰਦੇ ਹਾਂ। ਸੋ ਪਿੱਛੇ ਜਿਹੇ ਇਹ ਹੋਇਆ ਵੀ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ, ਉਹਨਾਂ ਦੀ ਐਪਲੀਕੇਸ਼ਨ ਮੈਂ ਕਹਿੰਦਾ ਵੀ ਪੌਜ਼ ਕਰ ਦਿੱਤੀਆਂ ਗਈਆਂ ਨੇ, ਹਨਾ। ਉਹਦੇ ਵਿੱਚ ਕਈ ਤਰ੍ਹਾਂ ਆਪਣਾ ਤਰ੍ਹਾਂ ਦੀ ਹਲੇ ਵੀ ਕਨਫਿਊਜ਼ਨ ਰਹਿ ਗਈ ਆ, ਉਹਦੇ ਤੋਂ ਆਪਾਂ ਸ਼ੁਰੂ ਕਰਾਂਗੇ।
ਓਕੇ ਜੀ, ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦੀ ਜਿਹੜੀ ਐਪਲੀਕੇਸ਼ਨ ਸੀਗੀਆਂ ਆ, ਪਿੱਛੇ ਤੁਸੀਂ ਵੀ ਨਿਊਜ਼ ਸੁਣੀ ਹੋਣੀ ਆ ਵੀ ਪੌਜ਼ ਕੀਤੀ।
ਹਾਂਜੀ
ਪੌਜ਼ ਤੇ ਬੰਦ 'ਚ ਫਰਕ ਹੁੰਦਾ।
ਹਾਂਜੀ।
ਪੌਜ਼ ਦਾ ਮਤਲਬ ਉਹਨਾਂ ਨੇ ਪ੍ਰੋਗਰਾਮ ਇੱਕ ਵਾਰੀ ਪੋਜ਼ ਕੀਤਾ, 2025 ਦੇ ਵਿੱਚ ਨਵੀਆਂ ਡਰਾਅ, ਨਵੀਆਂ ਐਪਲੀਕੇਸ਼ਨਾਂ ਨਹੀਂ ਲੈਣਗੇ।
ਹੂੰ ਹੂੰ ਠੀਕ ਹੈ ਜੀ।
ਜਿਹੜੀਆਂ ਇਸ ਤੋਂ ਪਹਿਲਾਂ ਐਪਲੀਕੇਸ਼ਨ ਸਬਮਿਟ ਹੋ ਚੁੱਕੀਆਂ, ਉਹ ਰੈਗੂਲਰਲੀ ਪ੍ਰੋਸੈਸ ਹੋਈ ਜਾਂਦੀਆਂ, ਉਹ ਸਾਡੇ ਕੋਲ ਵੀ ਈਮੇਲਸ ਆਉਂਦੀਆਂ ਰਹਿੰਦੀਆਂ, ਅਪਡੇਸ਼ਨ ਵਾਸਤੇ ਕੋਈ ਡਾਕੂਮੈਂਟ ਮੰਗਦੇ ਆ।
ਹੂੰ ਹੂੰ
ਪਰ 2025 ਦੇ ਵਿੱਚ ਨਾ ਤਾਂ ਕੋਈ ਨਵਾਂ ਡਰਾਅ ਲੈਣਾ, ਨਾ ਹੀ ਕੋਈ ਬਕਟ ਦੇ ਵਿੱਚੋਂ ਨਵੀਆਂ ਕਿਸੇ ਐਪਲੀਕੇਸ਼ਨਾਂ ਇਹਨਾਂ ਨੇ ਸ਼ੁਰੂ ਕਰਨੀਆਂ।
ਹਾਂਜੀ। ਸੋ ਕੋਈ ਬਾਈ ਟਾਈਮ ਪੀਰੀਅਡ ਆ ਵੀ ਜਦੋਂ ਤੋਂ ਇਹ ਅਨਾਉਂਸਮੈਂਟ ਹੋਈ ਹੈ, ਜੇ ਸਪੋਜ਼ ਕਰੋ ਵੀ ਇੱਕ ਹਫ਼ਤਾ ਪਹਿਲਾਂ ਅਨਾਉਂਸਮੈਂਟ ਹੁੰਦੀ ਹੈ, ਉਸ ਤੋਂ ਪਹਿਲਾਂ ਜਿਹੜੀਆਂ ਐਪਲੀਕੇਸ਼ਨ ਆਲਰੇਡੀ ਆ ਚੁੱਕੀਆਂ ਨੇ, ਉਹੀ ਇਕੱਲੀਆਂ ਇਹ ਇਹਨਾਂ ਨੇ ਪਰਸਿਊ ਕਰਨੀਆਂ ਅੱਗੇ?
ਦੇਖੋ, 2024 ਦੇ ਵਿੱਚ ਜਿਹਨਾਂ ਦੇ ਡਰਾਅ ਦੇ ਵਿੱਚ ਐਪਲੀਕੇਸ਼ਨ ਆਈਆਂ, ਉਹ ਇੱਕ ਸਰਟਨ ਟਾਈਮ 60 ਡੇਜ਼ 'ਚ ਐਪਲੀਕੇਸ਼ਨ ਸਬਮਿਟ ਕਰਨੀ ਹੁੰਦੀ।
ਸਬਮਿਟ ਕਰਨੀ।
ਲੋਕਾਂ ਨੇ ਸਬਮਿਟ ਕਰਤੀ, ਫੀਸ ਦੇਤੀ, ਉਹ ਕਲੋਜ਼ ਹੋ ਗਿਆ ਚੈਪਟਰ।
ਹੂੰ ਜੀ।
2025 ਦੇ ਵਿੱਚ ਜਿਹੜੀਆਂ ਹੁਣ ਇਸ ਵੇਲੇ ਲੋਕੀ ਉਮੀਦ ਕਰ ਰਹੇ ਸੀਗੇ ਵੀ ਸਾਨੂੰ ਡਰਾਅ 'ਚ ਵਾਰੀ ਆ ਜੂਗੀ, ਉਹ ਡਰਾਅ ਪੌਜ਼ ਕਰਤਾ।
ਹੂੰ ਹੂੰ ਹਾਂਜੀ ਜੀ, ਇੱਥੇ ਕਨਫਿਊਜ਼ਨ ਸੀ ਥੋੜ੍ਹੀ ਜਿਹੀ, ਉਹ ਮੈਂ ਚਾਹੁੰਦਾ ਵੀ ਹਾਂ
ਹਾਂ, ਉਹ ਡਰਾਅ ਹੁਣ ਨਹੀਂ ਆਊਗਾ। ਹੁਣ 2025 ਦੇ ਵਿੱਚ ਐਪਲੀਕੇਸ਼ਨਾਂ ਨਵੀਆਂ ਨਹੀਂ ਲੈਣੀਆਂ, 24 'ਚ ਜਿਨ੍ਹਾਂ ਦੀ ਲੱਗ ਗਈ ਉਹ ਪ੍ਰੋਸੈਸ ਹੋ ਜੂਗੀ।
ਜੀ। ਸੋ ਖਾਸ ਕਰ ਸਟੂਡੈਂਟ ਇਮੀਗ੍ਰੇਸ਼ਨ, ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਵੱਡੇ ਪੱਧਰ ਦੇ ਉੱਤੇ ਹਰ ਦੂਜਾ ਤੀਜਾ ਬੰਦਾ, ਦੂਜਾ ਤੀਜਾ ਘਰ ਕਹਿੰਦਾ ਵੀ Canada ਬਾਈ, ਹੈ ਨਾ, ਸੋ ਰਸ਼ ਪਾ ਦਿਆਂਗੇ ਜਾ ਕੇ, ਹੈ ਨਾ, ਇਹੋ ਜਿਹੀਆਂ ਗੱਲਾਂ ਬਹੁਤ ਚੀਜ਼ਾਂ, ਹੈ ਨਾ, ਚਲੋ ਫਨੀ ਵੀਡੀਓਜ਼ ਵੀ ਸਾਹਮਣੇ ਆਉਂਦੀਆਂ, ਪਰ ਮੈਂ ਹੁਣ ਚਾਹੁੰਦਾ ਵੀ ਆਪਾਂ ਸੀਰੀਅਸ ਜਿਹੀ ਗੱਲ ਕਰਦੇ ਹਾਂ ਵੀ Canada ਦੇ ਵਿੱਚ ਖਾਸ ਕਰ ਸਟੂਡੈਂਟ ਇਮੀਗ੍ਰੇਸ਼ਨ ਦੇ ਹਾਲਾਤ ਅੱਜ ਕੀ ਨੇ?
ਦੇਖੋ, ਸਟੂਡੈਂਟ ਜਿਹੜਾ ਵੀਜ਼ਾ ਸੀਗਾ ਪਹਿਲਾਂ 2018 ਤੋਂ ਹੀ ਲਗਾ ਲਓ, ਉਸ ਤੋਂ ਬਾਅਦ ਕਾਫੀ ਸਟੂਡੈਂਟਸ ਆਏ, Post secondary programs ਦੇ ਵਿੱਚ ਆਏ, ਪ੍ਰੋਗਰਾਮ ਡਿਜ਼ਾਈਨ ਹੋਏ, ਅਲੱਗ-ਅਲੱਗ ਕਾਲਜਿਸ ਨੂੰ ਫਰੀਡਮ ਦਿੱਤੀ, ਲਿਬਰਟੀ ਦਿੱਤੀ, ਐਨਹਾਂਸ ਕਰ ਸਕਣ, ਵਧਾ ਸਕਣ ਆਪਦੇ ਕੋਰਸ।
ਜੀ। ਹੂੰ। ਹਾਂਜੀ।
ਬੱਚੇ ਆਏ, ਕੋਰਸ ਵੀ ਕੀਤੇ, ਵਰਕ ਪਰਮਿਟ 'ਤੇ ਆਏ, PR ਵੀ ਬਹੁਤ ਹੋਏ। ਗਵਰਨਮੈਂਟ ਨੇ ਵੀ ਸਕੀਮਸ TR to PR ਜਾਂ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਅੰਦਰ ਬੜੇ ਬੱਚੇ PR ਹੋਏ ਆ।
ਹੂੰ ਹੂੰ। ਹੂੰ ਹੂੰ।
ਪਰ ਹੁਣ ਥੋੜ੍ਹਾ ਜਿਹਾ ਚੇਂਜਸ ਤਾਂ ਲਿਆਉਣੀਆਂ ਪੈ ਗਈਆਂ, ਕਿਉਂਕਿ ਜਿਹੜਾ ਸਟੂਡੈਂਟ ਸੀਗੇ ਉਹ ਜੋਬਸ ਨਹੀਂ ਮਿਲ ਰਹੀਆਂ ਉਹਨਾਂ ਨੂੰ ਉਹਨਾਂ ਦੇ ਮੁਤਾਬਿਕ।
ਹਾਂਜੀ।
ਜਦੋਂ ਜੋਬਸ ਨਹੀਂ ਮਿਲ ਰਹੀਆਂ, ਫਿਰ ਉਹ ਜਿਹੜੇ ਪਾਥਵੇ ਜਿਹੜੇ ਗਵਰਨਮੈਂਟ ਨੇ ਖੋਲ੍ਹੇ ਹੋਏ ਆ ਜਾਂ ਜਿਹਦੇ 'ਚ PR ਹੋਣਾ, ਉਹ ਬੱਚੇ ਫਿੱਟ ਨਹੀਂ ਆ ਪਾ ਰਹੇ ਉਸ ਪਾਥਵੇ ਦੇ ਵਿੱਚ।
ਹਾਂਜੀ। ਹੂੰ।
ਉਹਦਾ ਰੀਜ਼ਨ, ਫੋਰ ਐਗਜ਼ਾਮਪਲ, ਕਿਸੇ ਨੇ ਬਿਜ਼ਨਸ ਐਡਮਿਨ ਦਾ ਕੋਰਸ ਕੀਤਾ, ਬਿਜ਼ਨਸ ਐਡਮਿਨ 'ਚ ਉਹਨੂੰ ਜੋਬ ਨਹੀਂ ਮਿਲ ਪਾ ਰਹੀ ਉਸ ਚੀਜ਼ ਦੇ ਵਿੱਚ।
ਹਾਂਜੀ।
ਜਦੋਂ ਜੋਬ ਨਹੀਂ ਮਿਲ ਪਾ ਰਹੀ, ਕਈ ਕ੍ਰਾਈਟੇਰੀਆ, ਕਈ ਪਾਥਵੇ ਇਹੋ ਜਿਹੇ ਆ ਵੀ ਜੇ ਤੁਸੀਂ ਉਸ ਫੋਰ ਐਗਜ਼ਾਮਪਲ ਹੈਲਥ ਦੇ ਵਿੱਚ ਤੁਹਾਨੂੰ ਜੋਬ ਮਿਲਦੀ ਹੈ ਹਮੇਸ਼ਾ ਲਈ, TR to PR we programme ਹੁਣ ਸ਼ਾਇਦ ਪ੍ਰਪੋਜ਼ ਹੈਗਾ ਵੀ ਓਪਨ ਹੋਏਗਾ, ਬਟ ਉਹਦੇ ਸਰਟਨ ਫੀਲਡਸ ਹੋਣਗੀਆਂ।
ਜੀ। ਹੂੰ ਹੂੰ।
ਉਹੀ ਰੀਜ਼ਨ ਆ ਵੀ ਸਟੂਡੈਂਟਸ ਵਾਸਤੇ ਹੁਣ ਇਹਨਾਂ ਨੇ ਥੋੜ੍ਹਾ ਜਿਹਾ ਡਾਇਰੈਕਟ ਸਟਰੀਮ ਬੰਦ ਕਰਕੇ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦੇ ਹੋ ਤੁਸੀਂ, ਅੱਜ ਵੀ ਸਟੱਡੀ ਪਰਮਿਟ ਅਪਲਾਈ ਕਰ ਸਕਦੇ ਹੋ, ਬਟ ਉਹ ਜਿਵੇਂ ਅੱਜ ਤੋਂ 5, 7, 10 ਸਾਲ ਪਹਿਲਾਂ ਸੀਗਾ, ਇੱਕੋ ਹੀ ਪ੍ਰੋਗਰਾਮ ਹੈ, ਇੱਕੋ ਸਿੰਗਲ ਪ੍ਰੋਗਰਾਮ ਹੈ, ਸੇਮ ਅਸੈਸਮੈਂਟ ਸਭ ਨੂੰ ਮਿਲੂਗੀ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਉਹਦੇ 'ਚ ਐਡ ਕਰਤੀ।
ਹਾਂਜੀ। ਹਾਂਜੀ। ਹੂੰ ਹੂੰ। ਜੀ।
ਜੇ ਤੁਹਾਡੇ ਕੋਲ ਲੈਂਗੁਏਜ ਸਕੋਰ ਚੰਗਾ, ਤੁਹਾਡਾ ਐਕੈਡੈਮਿਕ ਰੈਕੋਰਡ ਪਿੱਛੋਂ ਚੰਗਾ ਹੈ, ਪਲੱਸ ਤੁਹਾਡੇ ਕੋਲ ਕਾਲਜ ਨੇ ਤੁਹਾਨੂੰ ਆਫਰ ਲੈਟਰ ਦਿੱਤੀ ਹੋਈ ਹੈ, ਤੁਸੀਂ ਚੰਗੇ ਸਟੂਡੈਂਟ ਹੋ, ਤੇ ਅੱਜ ਵੀ ਤੁਹਾਨੂੰ ਕੋਈ ਰੋਕਦਾ ਨਹੀਂ ਹੈਗਾ, ਤੁਹਾਡੇ ਵੀਜ਼ਾ ਲੱਗਣ ਦੇ ਚਾਂਸਸ ਕਾਫੀ ਆ।
ਹੂੰ ਹੂੰ।
ਬਟ ਜਿਵੇਂ ਪਿੱਛੇ ਆਪਾਂ ਦੇਖਦੇ ਸੀਗੇ ਵੀ ਮੋਡਰੇਟ ਸਟੂਡੈਂਟ ਆ ਜਿਹੜੇ ਐਵਰੇਜ ਸਟੂਡੈਂਟਸ ਕਹਿ ਲਓ, ਜਿਵੇਂ ਆਇਲਸ ਦਾ ਸਕੋਰ ਚੰਗਾ, ਬਟ ਉਹਨਾਂ ਨੂੰ ਵੀ ਵੀਜ਼ੇ ਮਿਲੇ ਆ।
ਹਾਂਜੀ। ਜੀ। ਹੂੰ ਹੂੰ।
ਬਟ ਹੁਣ ਹੈ ਥੋੜ੍ਹੇ ਜਿਹੇ ਚੰਗੇ ਸਟੂਡੈਂਟਸ ਨੂੰ, ਜਿਨ੍ਹਾਂ ਨੂੰ ਪੜ੍ਹਨ ਹੀ ਆਉਣਾ ਅਤੇ ਪਿੱਛੋਂ ਐਕੈਡੈਮਿਕ ਰੈਕੋਰਡ ਉਹਨਾਂ ਦਾ ਬਹੁਤ ਵਧੀਆ, ਉਹਨਾਂ ਨੂੰ ਵੀਜ਼ੇ ਮਿਲਣਗੇ, ਬਟ ਅੱਗੇ ਵਾਂਗੂ ਨਹੀਂ ਮਿਲਣਗੇ, ਕਿਉਂਕਿ ਇੱਕ ਜ਼ਿਆਦਾ ਕੋਟਾ ਸੀਗਾ।
ਵੀ ਜਿਵੇਂ ਪਹਿਲਾਂ ਜ਼ਿਆਦਾ ਹੂੰ ਹੂੰ।
ਓਬਵੀਅਸਲੀ ਡਾਇਰੈਕਟ ਸਟਰੀਮ ਦੇ ਵਿੱਚ ਕੋਟਾ ਜ਼ਿਆਦਾ ਸੀਗਾ, ਅਪਰੂਵਲ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਸੀ।
ਹਾਂਜੀ।
ਹੁਣ ਇੱਕੋ ਹੀ ਬਕਟ ਹੋਣ ਕਰਕੇ ਉਹਦੇ ਵਿੱਚ ਹੀ ਸਟੂਡੈਂਟਸ ਆਉਣਗੇ, ਉਹਦੇ ਵਿੱਚ ਪੋਸਟ ਗ੍ਰੈਜੂਏਸ਼ਨ ਸਟੂਡੈਂਟ ਵਾਲੇ ਵੀ ਆਉਣਗੇ, ਪੋਸਟ ਸੈਕੰਡਰੀ ਵਾਲੇ ਵੀ ਆਉਣਗੇ, ਆਫਿਸਰ ਦੀ ਅਸੈਸਮੈਂਟ 'ਤੇ ਡਿਪੈਂਡ ਕਰਦਾ।
ਹੂੰ ਹੂੰ। ਉਹੀ ਮਤਲਬ ਇਹਨਾਂ ਨੇ ਜਿਵੇਂ ਇੱਕੋ ਬਕਟ ਦੇ ਵਿੱਚ ਇਹਨਾਂ ਨੇ ਪਰਚੀ ਚੱਕਣੀ ਹੈ, ਰਲਵੀਆਂ ਮਿਲਵੀਆਂ ਹੀ ਹੋਣਗੀਆਂ, ਇਦਾਂ ਹੀ ਹੋ ਗਿਆ।
ਯੈਸ, ਰਲਵੀਆਂ ਮਿਲੀਆਂ, ਹਾਂਜੀ। ਅੱਗੇ ਸੀਗਾ ਕੋਟਾ ਸੀਗਾ, ਡਾਇਰੈਕਟ ਸਟਰੀਮ ਸੀਗੀ, ਸਿੰਪਲ ਉਹਦੀਆਂ ਕੰਡੀਸ਼ਨ ਸੀਗੀਆਂ, ਗ੍ਰੇਡ 12, 6 ਆਇਲਸ ਤੁਹਾਡਾ ਇੱਕ ਸਰਟਨ ਸਕੋਰ ਹੋਣਾ ਚਾਹੀਦਾ, ਫਿਰ ਤੁਹਾਡੇ ਕੋਲ GIC ਹੋਵੇ 10,000 ਦੀ, ਤੁਸੀਂ ਵੀਜ਼ਾ ਅਪਲਾਈ ਕਰਦੇ ਹੋ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਹੁਣ ਜਿਹੜੇ ਪ੍ਰੂਫ ਆਫ ਫੰਡਸ ਹੈ, ਉਹਨਾਂ ਦਾ ਕ੍ਰਾਈਟੇਰੀਆ ਡਿਫਰੈਂਟ ਹੋ ਗਿਆ। ਤੁਹਾਡੇ ਪੇਰੈਂਟਸ ਦੀ ਵੀ ਇਨਕਮ ਲੱਗੇਗੀ ਕਿ ਕਿਵੇਂ ਤੁਸੀਂ ਆਪਦੇ ਆਪ ਨੂੰ ਮੈਨੇਜ ਕਰੋਗੇ, ਤੁਸੀਂ 2 ਸਾਲ ਪੜ੍ਹਨ ਜਾਣਾ, ਤੁਸੀਂ 2 ਸਾਲ ਵਾਸਤੇ ਉੱਥੇ ਆਪਦੇ ਆਪ ਨੂੰ ਕਿਵੇਂ ਫੀਡ ਕਰੋਗੇ, ਰਹੋਗੇ ਕਿਵੇਂ, ਲਿਵਿੰਗ ਐਕਸਪੈਂਸਿਸ ਕੀ, ਉਹ ਬਹੁਤ ਕੁਛ ਅਸੈਸਮੈਂਟ ਡਿਫਰੈਂਟ ਚੇਂਜ ਬਦਲ ਗਈ ਯਾਨੀ ਉਹ।
ਜੀ। ਹੂੰ ਹੂੰ। ਜੀ, ਸੋ ਇਹ ਤਾਂ ਸੀਗੀ ਬਾਈ ਜੀ ਆਊਟਸਾਈਡ Canada ਦੀ ਗੱਲ। ਵਿਦਇਨ Canada ਵੀ ਬਹੁਤ ਸਾਰੀਆਂ ਇਮੀਗ੍ਰੇਸ਼ਨ ਪਾਲਿਸੀਜ਼ ਚੇਂਜ ਹੋਈਆਂ ਨੇ, ਹਨਾ। ਸੋ ਖਾਸ ਕਰ ਇਸ ਸਾਲ ਦੀ ਜੇ ਆਪਾਂ ਗੱਲ ਕਰੀਏ ਤਾਂ ਵੱਡੇ ਪੱਧਰ ਦੇ ਉੱਤੇ ਸਟੂਡੈਂਟਾਂ ਦੇ ਵਰਕ ਪਰਮਿਟ ਮੁੱਕ ਰਹੇ ਆ ਤੇ ਬਹੁਤ ਜਗ੍ਹਾ ਤੇ ਆਪਾਂ ਹੁਣ ਦੇਖਿਆ ਇੱਕ ਜਗ੍ਹਾ ਤੇ ਸ਼ਾਇਦ ਸਟੂਡੈਂਟਸ ਨੇ ਮੋਰਚਾ ਵੀ ਕਿਤੇ ਲਾਇਆ ਹੋਇਆ, ਹਨਾ। ਸੋ ਇਹ ਸਾਰੀਆਂ ਗੱਲਾਂ ਤਾਂ ਚਲੋ ਇੱਕ ਪਾਸੇ ਰਹਿ ਗਈਆਂ, ਪਰ ਵਿਦਇਨ Canada ਇਸ ਵੇਲੇ ਹਾਲਾਤ ਕੀ ਨੇ?
ਵਿਦਇਨ Canada ਇਸ ਤਰ੍ਹਾਂ ਜੀ, ਜਦੋਂ ਬੱਚਾ ਇੱਥੇ ਆ ਗਿਆ, ਇੱਥੇ ਪੜ੍ਹਾਈ ਕਰ ਲਈ 2 ਸਾਲ ਦੀ, 3 ਸਾਲ ਦੀ,
ਹਾਂਜੀ।
ਪਹਿਲੀ ਗੱਲ ਤਾਂ ਸ਼ਾਇਦ ਮੇਰੀ ਗੱਲ ਕਿਸੇ ਨੂੰ ਇਸ ਚੀਜ਼ ਦਾ ਗੁੱਸਾ ਲੱਗੇ ਵੀ ਜਦੋਂ ਤੁਸੀਂ ਸਟੱਡੀ ਪਰਮਿਟ 'ਤੇ ਆਉਂਦੇ ਹੋ ਤੇ ਉਹਦੇ ਸਟੱਡੀ ਪਰਮਿਟ ਦੇ ਨੀਚੇ ਕੰਡੀਸ਼ਨ ਲਿਖੀ ਹੁੰਦੀ ਹੈ ਵੀ you have to leave Canada by this and this date.
ਜੀ।
ਪਰ ਗਵਰਨਮੈਂਟ ਤੁਹਾਨੂੰ ਕੀ ਦਿੰਦੀ ਹੈ? ਤੁਹਾਨੂੰ ਕੈਨੇਡੀਅਨ ਐਕਸਪੀਰੀਅੰਸ ਗੇਨ ਕਰਨ ਲਈ ਵਰਕ ਪਰਮਿਟ ਦੀ ਆਪਸ਼ਨ ਦਿੰਦੀ ਹੈ। 3 ਸਾਲ ਭਾਈ ਤੁਸੀਂ ਕੰਮ ਕਰੋ ਇੱਥੇ, ਕੈਨੇਡੀਅਨ ਐਕਸਪੀਰੀਅੰਸ ਗੇਨ ਕਰੋ ਤੇ ਉਸ ਤੋਂ ਬਾਅਦ ਇੱਕ ਸਰਟਨ ਟਾਈਮ ਬਾਅਦ ਕੰਮ ਕਰਕੇ ਸਾਡਾ ਇੱਕ ਪਾਥਵੇ ਆ, ਤੁਸੀਂ ਜੇ ਇੱਥੋਂ ਦੀ ਇੱਥੇ ਪੜ੍ਹਾਈ ਕਰ ਲਈ, ਇੱਥੋਂ ਦੇ ਸਕਿੱਲ ਸਿੱਖ ਲਏ ਤੇ ਤੁਸੀਂ PR apply ਕਰ ਸਕਦੇ ਹੋ।
ਹਾਂਜੀ ਜੀ।
ਹੁਣ ਉਸ ਚੀਜ਼ ਦੇ ਵਿੱਚ ਬਹੁਤ ਤੁਸੀਂ ਦੇਖੋ, ਪਹਿਲਾਂ TR to PR programme ਸੀਗਾ, ਮੇਰੇ ਹਿਸਾਬ ਨਾਲ ਲੱਖਾਂ ਸਟੂਡੈਂਟ ਨੂੰ ਉਹਦਾ ਫਾਇਦਾ ਲਿਆ।
ਪ੍ਰੋਗਰਾਮ ਸੀ, ਹਾਂਜੀ
ਅਪਾਰਟ ਫਰੋਮ ਕੋਈ BC ਰਹਿ ਰਿਹਾ, ਕੋਈ ਓਂਟੈਰੀਓ ਰਹਿ ਰਿਹਾ, ਜਿਹੜੀ ਮਰਜ਼ੀ ਪ੍ਰੋਵਿੰਸ ਰਹਿ ਰਿਹਾ, ਸਾਰੇ ਬੱਚੇ PR ਹੋਏ।
ਹੂੰ
ਈਵਨ ਅਸੀਂ ਵੀ ਫਾਈਲ ਲਾਈਆਂ, ਸਾਰੇ PR ਹੋ ਗਏ।
ਜੀ।
ਉਸ ਤੋਂ ਬਾਅਦ ਜਿਹੜਾ ਪਾਥਵੇ ਸੀਗਾ ਐਕਸਪ੍ਰੈਸ ਐਂਟਰੀ ਦਾ, ਉਸ ਟਾਈਮ 'ਤੇ ਵੀ ਜਿਹੜੇ ਚੰਗੇ ਬੱਚੇ ਸੀਗੇ, ਜਿਨ੍ਹਾਂ ਕੋਲੇ ਲੈਂਗੁਏਜ ਦਾ ਸਕੋਰ ਚੰਗਾ ਸੀਗਾ, 450 ਸਮਥਿੰਗ 'ਤੇ ਸਕੋਰ ਆਉਂਦਾ ਰਿਹਾ, ਉਹਦੇ ਵਿੱਚ ਬੜੇ ਬੱਚੇ ਪੱਕੇ ਹੋਏ।
ਜੀ ਜੀ
ਫਿਰ ਤੁਹਾਡਾ ਤੀਸਰੇ ਨੰਬਰ 'ਤੇ ਆ ਗਿਆ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮਸ।
ਹਾਂਜੀ
ਹੁਣ ਅਲੱਗ-ਅਲੱਗ ਸਟੇਟਸ ਦੇ ਵਿੱਚ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਚੱਲਦਾ ਸੀਗਾ। ਤੁਸੀਂ ਪੁੱਛ ਕੇ ਦੇਖੋ, ਨੋਵਾ ਸਕੋਸ਼ੀਆ 'ਚ ਬੱਚੇ ਗਏ, ਕੰਮ ਕੀਤਾ ਉਹਨਾਂ ਨੇ, ਉੱਥੇ PR ਹੋਈ।
ਹਾਂਜੀ, ਬੀਅਰ ਹੋਈ ਹੈ।
ਈਵਨ ਮੈਨੀਟੋਬਾ 'ਚ ਅਸੀਂ ਖੁਦ 1000 PNP ਕਰ ਚੁੱਕੇ ਹਾਂ ਸਟੂਡੈਂਟਸ ਦੀ, ਸਾਰੇ ਸਕਸੈਸਫੁਲੀ।
ਹੂੰ ਠੀਕ ਹੈ ਜੀ। ਜੀ
ਉਹ ਸਾਰੇ PNP ਦੇ ਥਰੂ PR ਹੋਏ ਆ, ਹੁਣ ਵੀ ਹੋਈ ਵੀ ਜਾ ਰਹੇ ਆ, ਇਹ ਨਹੀਂ ਹੈਗਾ ਵੀ ਨਹੀਂ ਹੋ ਰਹੇ ਹਲੇ।
ਹੂੰ ਹੂੰ ਹਾਂਜੀ, ਨਹੀਂ ਹੋ ਰਿਹਾ।
ਹੋਰ ਪ੍ਰੋਵਿੰਸਿਸ ਵੀ ਲਾ ਲਓ, ਪ੍ਰਿੰਸ ਐਡਵਰਡ ਆਈਲੈਂਡ ਸੀਗਾ, ਉੱਥੇ ਵੀ ਬੱਚੇ PR ਹੋਏ ਆ। ਹੁਣ ਪਾਥਵੇ ਤਾਂ ਗਵਰਨਮੈਂਟ ਨੇ ਖੋਲ੍ਹੇ ਹੋਏ ਸੀਗੇ, ਬਟ ਦਾ ਚੱਕਰ ਕੀ ਹੋਇਆ ਉਹਦੇ ਵਿੱਚ, ਜਦੋਂ ਪਾਥਵੇ ਐਗਜ਼ੌਸਟ ਹੋ ਗਏ, ਐਪਲੀਕੇਸ਼ਨ ਬੰਦ ਹੋ ਗਈਆਂ, ਬੱਚੇ ਜਿਹੜੇ ਹੁਣ ਲੈ ਕੇ ਆਏ ਉਹ ਥੋੜ੍ਹਾ ਜਾਂ ਤਾਂ ਕਹਿ ਲਓ ਵੀ ਸਲਾਹ ਦੀ ਕਹਿ ਲਓ ਜਾਂ ਗਾਈਡੈਂਸ ਜਾਂ ਕਹਿ ਲਓ ਵੀ ਆਪਣਾ ਪੈਰ ਪੱਟਣਾ ਨਹੀਂ ਚਾਹੁੰਦੇ ਸੀ।
ਹਾਂਜੀ ਹਾਂਜੀ
ਜੇ ਕੋਈ ਓਂਟਾਰੀਓ 'ਚ ਬੈਠਾ, ਉਹਨੇ ਓਂਟਾਰੀਓ 'ਚ 2 ਸਾਲ ਖਰਾਬ ਕਰਤੇ ਆਪਣੇ।
ਹਾਂਜੀ
ਹੁਣ ਮੇਰੇ ਕੋਲ ਬੱਚੇ ਆਉਂਦੇ ਆ ਵੀ ਇੱਕ ਸਾਲ ਰਹਿ ਗਿਆ ਭਾਜੀ ਸਟੂਡੈਂਟ ਵਰਕ ਪਰਮਿਟ ਦਾ, ਕੀ ਕਰੀਏ?
ਹੂੰ ਹੂੰ ਵਰਕ ਪਰਮਿਟ ਦਾ, ਹਾਂਜੀ।
ਹੁਣ ਇੱਕ ਸਾਲ ਦੇ ਵਿੱਚ ਜਿਹੜੀ ਬਰੈਕਟ ਆ ਸਾਡੇ ਕੋਲ ਵੀ ਉਹਦੇ ਲਈ ਬਹੁਤ ਛੋਟੀ, ਕਿਉਂਕਿ ਹਰ ਸਾਡੇ ਵਾਲੀ ਮੈਨੀਟੋਬਾ ਤਾਂ ਪੁਆਇੰਟਸ ਡਿਡਕਸ਼ਨ ਕਰਦੀ ਹੈ।
ਹੂੰ ਹੂੰ
ਜੇ ਤੁਸੀਂ ਬਾਹਰ ਰਹੇ ਹੋ, ਕੰਮ ਕੀਤਾ, ਉਹ ਪੁਆਇੰਟ ਡਿਡਕਸ਼ਨ ਕਰਕੇ ਤੁਹਾਡੇ ਪੁਆਇੰਟਸ ਇੰਨੇ ਕਿ ਥੱਲੇ ਚਲੇ ਜਾਂਦੇ ਆ ਕਿ ਤੁਹਾਡਾ ਡਰਾਅ ਨਹੀਂ ਆ ਪਾਉਂਦਾ।
ਹਾਂਜੀ ਹੂੰ
ਫਿਰ ਜੇ ਇਹਦਾ ਹੱਲ ਇਹੀ ਹੈ ਵੀ ਤੁਸੀਂ ਜਦੋਂ ਤੁਹਾਨੂੰ ਵਰਕ ਪਰਮਿਟ ਮਿਲਦਾ, ਤੁਸੀਂ ਸਹੀ ਸੋਚ ਲਗਾ ਕੇ ਕਿੱਥੇ ਤੁਹਾਨੂੰ ਜੋਬ ਮਿਲਦੀ ਹੈ, ਜਿਹੜੇ ਪ੍ਰੋਵਿੰਸ ਤੁਹਾਨੂੰ ਈਜ਼ੀਲੀ ਅਡੈਪਟੇਸ਼ਨ ਤੁਹਾਡੀ ਬਣਦੀ ਹੈ, ਤੁਸੀਂ ਉੱਥੇ ਜਾ ਕੇ, ਮੈਂ ਨਹੀਂ ਕਹਿੰਦਾ ਮੈਨੀਟੋਬਾ 'ਚ ਆਓ, ਕਈਆਂ ਦੀ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵੀ ਠੀਕ ਰਿਹਾ ਵਾ ਕੰਮ, ਬਹੁਤ ਬੱਚੇ ਨੋਵਾ ਸਕੋਸ਼ੀਆ 'ਚ ਵੀ ਹੋਏ ਆ।
ਹਾਂਜੀ ਹੂੰ ਹੂੰ ਹੂੰ
ਜਿੱਥੇ ਤੁਹਾਨੂੰ ਠੀਕ ਲੱਗਦਾ, ਜਿਹੜੀ ਪ੍ਰੋਵਿੰਸ ਤੁਹਾਨੂੰ ਅਕਮੋਡੇਟ ਕਰ ਰਹੀ ਹੈ, ਤੁਸੀਂ ਉੱਥੇ ਜਲਦੀ ਡਿਸੀਜਨ ਲੈ ਕੇ, ਤਾਂ ਕਿ ਤੁਹਾਡਾ ਸਮਾਂ ਨਾ ਬਰਬਾਦ ਹੋਵੇ।
ਬਿਲਕੁਲ।
ਜਦੋਂ ਤੁਸੀਂ ਸਮਾਂ ਬਰਬਾਦ ਕਰ ਲੈਂਦੇ ਹੋ, ਉਦੋਂ ਪ੍ਰੋਬਲਮ ਆਉਂਦੀ ਆ, ਕਿਉਂਕਿ ਜੇ ਤੁਸੀਂ ਗਵਰਨਮੈਂਟ ਕੋਲ ਜਾਓਗੇ, ਪ੍ਰੋਟੈਸਟ ਕਰੋਗੇ, ਗਵਰਨਮੈਂਟ ਨੇ ਕਹਿਣਾ ਵੀ ਜਿਹੜਾ ਇੱਕ ਸਿੰਪਲ ਇਮੀਗ੍ਰੇਸ਼ਨ ਦੀ ਐਕਟ ਦੀ ਇੱਕ ਸਟੇਟਮੈਂਟ ਹੈ ਵੀ the onus is on the applicant to maintain the status, ਵੀ ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਸਟੇਟਸ ਕਿਵੇਂ ਮੇਨਟੇਨ ਕਰਨਾ ਆਪਣਾ, ਉਹ ਸਾਡੀ ਜ਼ਿੰਮੇਵਾਰੀ ਨਹੀਂ।
ਮੇਨਟੇਨ
ਆਹ ਸਾਡੇ ਪਾਥਵੇ ਹੈ, ਆਹ ਸਾਡੇ ਪ੍ਰੋਗਰਾਮਸ ਹੈ, ਜੇ ਤੁਸੀਂ ਵਿੱਚ ਫਿੱਟ ਆਉਂਦੇ ਹੋ ਐਪਲੀਕੇਸ਼ਨ ਲਾਓ ਤੁਸੀਂ, ਅਸੀਂ ਤੁਹਾਨੂੰ ਸਟੇਟਸ ਦੇਵਾਂਗੇ। ਜੇ ਤੁਸੀਂ ਵਿੱਚ ਫਿੱਟ ਨਹੀਂ ਆਉਂਦੇ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਜੇ ਤੁਹਾਡਾ ਸਟੇਟਸ ਖਤਮ ਹੈ, ਬਿਲਕੁਲ ਐਗਜ਼ੌਸਟ ਹੋ ਚੁੱਕਾ ਹੈ, ਬੈਟਰ ਟੂ ਲੀਵ ਕੰਟਰੀ।
ਬਿਲਕੁਲ। ਸੋ ਭਾਜੀ, ਅੱਜ ਜਿਨ੍ਹਾਂ ਦੇ ਵਰਕ ਪਰਮਿਟ 2025 ਦੇ ਵਿੱਚ ਮੁੱਕਣੇ ਆ, ਉਹਨਾਂ ਦੇ ਲਈ ਕੋਈ ਇੱਕ ਅੱਧਾ ਆਪਸ਼ਨ ਕੋਈ ਬਚਦਾ?
ਜੀ
ਕਿਉਂਕਿ ਕਹਿੰਦੇ ਨੇ ਵੀ ਡੁੱਬਦੇ ਨੂੰ ਤੀਲੇ ਦਾ ਸਹਾਰਾ ਹੋ ਜਾਂਦਾ।
ਹਾਂਜੀ,
ਸੋ ਹੈ ਕੋਈ ਆਪਸ਼ਨ?
ਦੇਖੋ, ਮੈਨੀਟੋਬਾ ਨੂੰ ਰਲਾ ਕੇ ਇੱਕ ਦੋ ਪ੍ਰੋਵਿੰਸਿਸ ਹੋਰ ਹੈ ਜਿਨ੍ਹਾਂ ਨੇ ਉਹਨਾਂ ਸਟੂਡੈਂਟਸ ਨੂੰ ਫੈਸਿਲਿਟੇਟ ਕੀਤਾ ਜਿਨ੍ਹਾਂ ਲਈ EOI ਲੱਗੀ ਹੋਈ ਸੀਗੀ ਅਤੇ ਉਹਨਾਂ ਨੇ 2-2 ਸਾਲ ਦੇ ਗ੍ਰਾਂਟ ਕੀਤੇ ਵਰਕ ਪਰਮਿਟ।
ਹੂੰ ਜੀ
ਉਹਦੇ ਵਿੱਚ ਚਲੋ ਸਾਰਿਆਂ ਦਾ ਹੀ ਜ਼ੋਰ ਸੀਗਾ, ਆਪਣੀ ਕਮਿਊਨਿਟੀ ਨੇ ਵੀ ਕਾਫੀ ਗਵਰਨਮੈਂਟ 'ਤੇ ਪ੍ਰੈਸ਼ਰ ਪਾਇਆ ਵੀ, ਕਿਉਂਕਿ ਬਹੁਤ ਸਾਰੇ ਜਿਹੜੇ ਸਟੂਡੈਂਟ ਸੀਗੇ ਟਰੱਕਿੰਗ ਕੰਪਨੀਜ਼ ਜਾਂ ਹੋਰ ਜਿਹੜੇ ਅਦਾਰੇ ਆ ਉਹਨਾਂ 'ਚ ਕੰਮ ਕਰਦੇ ਸੀ ਅਤੇ ਉਹਨਾਂ ਨੇ 2-2 ਸਾਲ ਲਾ ਕੇ ਟ੍ਰੇਨ ਕੀਤਾ ਸੀ ਉਹਨਾਂ ਨੂੰ ਅਤੇ ਉਹਨਾਂ ਲਈ ਬੇਸਿਕਲੀ ਐਸਟ ਸੀਗੇ ਉਹ।
ਹਾਂਜੀ ਜੀ ਭਾਜੀ ਹਾਂਜੀ ਜੀ
ਫਿਰ ਜਦੋਂ ਗਵਰਨਮੈਂਟ 'ਤੇ ਥੋੜ੍ਹਾ ਜਿਹਾ ਦਬਾਅ ਪਾਇਆ ਉਹਨਾਂ ਨੇ, ਜਿੰਨਾ ਉਹ ਕਹਿੰਦੇ ਵੀ ਜਿਨ੍ਹਾਂ ਦੀ ਤੁਸੀਂ ਐਪਲੀਕੇਸ਼ਨ EOI ਲਾਈ ਹੋਈ ਹੈ, ਉਹਨਾਂ ਲਈ ਅਸੀਂ 2-2 ਸਾਲ ਦੇ ਐਕਸਟੈਂਸ਼ਨ ਦੇ ਦਿੰਦੇ ਹਾਂ ਵਰਕ ਪਰਮਿਟ।
ਜੀ
ਇੱਦਾਂ ਹੀ ਹੁਣ ਪਿੱਛੇ ਜੇ TR to PR ਜਿਨ੍ਹਾਂ ਦੀ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ ਆ, ਉਹਨਾਂ ਨੂੰ ਐਕਸਟੈਂਸ਼ਨ ਦੇਤੀ ਵੀ ਤੁਸੀਂ ਆਪਣਾ ਵਰਕ ਪਰਮਿਟ ਵਧਾ ਸਕਦੇ ਹੋ। ਇੱਦਾਂ ਹੀ ਕੁਛ ਨਾ ਕੁਛ, ਕੁਛ ਨਾ ਕੁਛ ਜਿਹੜੇ ਵੈਲਿਊਏਬਲ ਫੀਲਡ ਹੈਗੇ ਆ, ਜਿਹੜੇ ਇਨ ਡਿਮਾਂਡ ਫੀਲਡ ਹੈਗੇ ਆ, ਜਿਹਦੇ ਵਿੱਚ ਗਵਰਨਮੈਂਟ ਨੂੰ ਲੇਬਰ ਫੋਰਸ ਦੀ ਲੋੜ ਹੈ, ਉਹਨਾਂ ਲਈ ਲਾਜ਼ਮੀ ਕੁਛ ਨਾ ਕੁਛ ਪ੍ਰੋਗਰਾਮ ਐਕਸਟੈਂਸ਼ਨ ਦਾ ਆਊਗਾ 2025 'ਚ।
ਜੀ ਭਾਜੀ ਹੂੰ
ਇਹ ਨਹੀਂ ਕਹਿ ਸਕਦੇ ਨਹੀਂ ਆਊਗਾ। ਜਿਵੇਂ ਹੁਣ ਜੇ ਬਿਲਕੁਲ ਨਹੀਂ ਆਪਾਂ ਤਾਂ ਕਰ ਸਕਦੇ ਜੇ ਪਿੱਛੇ ਜੇ ਆਹ ਪਾਲਿਸੀ ਨਹੀਂ ਆਉਂਦੀਆਂ, ਜੇ ਇਹ ਆਈਆਂ ਤਾਂ ਆਪਾਂ ਉਹ ਉਮੀਦ ਕਰ ਸਕਦੇ ਹਾਂ ਅੱਗੇ ਵੀ ਪ੍ਰੋਗਰਾਮ ਆਊਗਾ।
ਹਾਂਜੀ ਜੀ।
ਬਾਕੀ ਤੀਸਰਾ ਹੈਗਾ ਜੀ, ਜਿਹੜੇ ਬੱਚੇ ਇੱਥੇ ਆ, ਜੇ ਕੰਮ ਕੀਤਾ ਹੋਇਆ ਉਹਨਾਂ ਨੇ, ਫੋਰ ਐਗਜ਼ਾਮਪਲ ਟਰੱਕ ਡਰਾਈਵਰਸ ਹੈ, ਜਿਨ੍ਹਾਂ ਨੇ 2-2 ਸਾਲ ਡਰਾਈਵ ਕੀਤੇ ਆ।
ਹਾਂਜੀ ਜੀ ਭਾਜੀ
ਇੱਕ ਬੜੀ ਆਪਣੇ ਬਹੁਤ ਜ਼ਿਆਦਾ ਇਹ ਕੰਸੈਪਸ਼ਨ ਬਣੀ ਹੈ ਜੀ, LMIA ਹੈ ਅਤੇ ਪੈਸੇ ਲੈ ਕੇ ਮਿਲਣੀ ਹੈ।
ਹਾਂਜੀ ਹਾਂਜੀ ਪੈਸੇ ਲੈ ਕੇ ਮਿਲਣੀ
ਸਾਡੇ ਮੈਨੀਟੋਬਾ 'ਚ, ਵਿਨੀਪੈਗ 'ਚ ਕਈ ਟਰੱਕਿੰਗ ਕੰਪਨੀਆਂ ਵਾ, ਚੰਗੀਆਂ ਕੰਪਨੀਆਂ ਹੈਗੀਆਂ, ਜਿਹੜੀਆਂ ਕਿ ਡਰਾਈਵਰਸ ਹਾਇਰ ਕਰਦੀਆਂ, 2 ਸਾਲ ਦਾ ਐਕਸਪੀਰੀਅੰਸ ਹੋਵੇ, ਐਬਸਟਰੈਕਟ ਕਲੀਅਰ ਹੋਵੇ, USA ਦਾ ਵੀਜ਼ਾ ਹੋਵੇ ਉਹਨਾਂ ਕੋਲੇ, ਅਤੇ ਤੁਹਾਨੂੰ LMIA ਦਿੰਦੇ ਆ, ਫ੍ਰੀ ਆਫ ਕੋਸਟ ਦਿੰਦੇ ਆ।
ਜੀ ਹਾਂਜੀ ਜੀ
ਉਹ ਕੰਪਨੀ ਨੂੰ ਫਾਇਦਾ ਤੁਹਾਡਾ, ਤੁਹਾਨੂੰ ਉਹ ਟ੍ਰੇਨਡ ਇੱਕ ਇੱਕ ਪਰਸਨ ਉਹਨਾਂ ਨੂੰ ਡਰਾਈਵਰ ਮਿਲ ਰਿਹਾ ਜਿਹੜਾ ਕਿ ਉਹਨਾਂ ਦਾ ਲੋਡ ਲਗਾ ਰਿਹਾ।
ਹਾਂਜੀ ਬਿਲਕੁਲ ਬਿਲਕੁਲ
ਜੇ ਉਹ ਲੋਡ $1500 ਦਾ ਹੈ ਤੇ ਡਰਾਈਵਰ ਨੂੰ $300 ਦੇ ਰਿਹਾ, ਕੰਪਨੀ ਸਟਿਲ ਇਸ ਬੈਨੀਫਿਟ 1200-1300 'ਚ ਕਰ ਰਹੀ ਹੈ। ਉਹ ਤੁਹਾਡੇ ਤੋਂ ਪੈਸੇ ਨਹੀਂ ਚਾਰਜ ਕਰੂਗੀ।
ਬਿਲਕੁਲ ਜੀ
ਬਟ ਤੁਸੀਂ ਆਪਦੇ ਆਪ ਨੂੰ ਉਸ ਚੀਜ਼ 'ਤੇ, ਉਸ ਕੈਪੇਬਿਲਿਟੀ 'ਚ ਲੈ ਕੇ ਆਓ ਵੀ EMPLOYER ਨੂੰ ਤੁਹਾਡੀ ਲੋੜ ਹੈ ਅਤੇ ਤੁਹਾਨੂੰ LMIA ਵੈਸੇ ਵੀ ਇੱਥੇ ਮਿਲ ਜੇਗੀ। ਤੁਸੀਂ ਆਪਦਾ ਵਰਕ ਪਰਮਿਟ ਮੇਨਟੇਨ ਕਰੋ, ਸਟੇਟਸ ਮੇਨਟੇਨ ਕਰਕੇ ਰੱਖੋ।
ਜੀ
ਜੇ ਤੁਸੀਂ ਇੱਥੇ ਸਟੇਅ ਕਰਦੇ ਰਹੋਗੇ ਸਹੀ ਸਟੇਟਸ ਦੇ ਉੱਤੇ, ਤੇ ਤੁਹਾਨੂੰ ਕੋਈ ਨਾ ਕੋਈ ਪਾਥਵੇ ਦੇ ਵਿੱਚ ਐਕਸੈਪਟੈਂਸ ਮਿਲ ਜਾਣੀ ਹੈ PR ਲਈ।
ਬਿਲਕੁਲ। ਸੋ ਗੱਲ ਮੈਨੂੰ ਭਾਜੀ ਦੀ ਬੜੀ ਦਰੁਸਤ ਲੱਗੀ ਹੈ ਵੀ ਕੱਲੀਆਂ ਕੰਪਨੀਆਂ ਜਾਂ EMPLOYERS ਨੂੰ ਗਾਲਾਂ ਕੱਢਣ ਨਾਲ ਕੁਛ ਨਹੀਂ ਬਣਨਾ ਜਾਂ ਕੁਛ ਇੱਦਾਂ ਗੱਲਾਂ ਕਰਨ ਦੇ ਨਾਲ, ਤੁਹਾਨੂੰ ਰਾਈਟ ਪਾਥਵੇ ਚੁਣਨਾ ਪੈਣਾ ਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਰਾਈਟ ਪਾਥਵੇ ਯੂਜ਼ ਕਰਕੇ, ਬਿਲਕੁਲ ਜੋ CANADA ਦੇ ਲਾਅ ਦੇ ਅਧੀਨ ਹੈ ਉਹ ਸਾਰਾ ਕੁਛ ਕਰਕੇ ਤੁਸੀਂ ਕਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਨੂੰ ਪੂਰਾ ਕਰਦੇ ਹੋ।
ਹਾਂਜੀ ਜੀ।
ਸੋ ਭਾਈ, ਤੁਸੀਂ ਗੱਲ ਕੀਤੀ ਆ ਕੁਛ ਪ੍ਰੋਵਿੰਸ ਦੀ, ਹੈ ਨਾ? ਸੋ ਵਿਦਇਨ CANADA ਮੈਂ ਚਾਹੁੰਦਾ ਵੀ ਤੁਸੀਂ ਦੱਸ ਸਕਦੇ ਹੋ ਵੀ ਕਿੱਦਾਂ ਕਿਹੜੀਆਂ ਕਿਹੜੀਆਂ ਪ੍ਰੋਵਿੰਸ ਨੇ, ਕਿਉਂਕਿ ਤੁਸੀਂ ਬਿਲਕੁਲ ਨਾਲ ਜੁੜੇ ਹੋ ਇਮੀਗ੍ਰੇਸ਼ਨ ਦੇ, ਵੀ ਅੱਜ ਵੀ ਜਿੱਥੇ PR ਹੈ ਉਹਦੇ ਚਾਂਸਸ ਹੈਗੇ ਆ ਸਟੂਡੈਂਟਸ ਲਈ?
ਦੇਖੋ, ਅੱਜ ਦੀ ਡੇਟ ਦੇ ਵਿੱਚ ਤਾਂ ਕਹਿ ਲਓ ਵੀ ਇੱਧਰ ਦੀ ਫੜ ਲਓ ਕੰਨ ਚਾਹੇ ਉੱਪਰ ਦੀ ਫੜ ਲਓ, ਸੇਮ ਹੀ ਹੈ।
ਹਾਂਜੀ, ਸੇਮ ਹੀ ਆ
ਪਰ ਅੱਜ ਤੋਂ ਥੋੜ੍ਹੀ ਦੇਰ ਸਾਲ ਪਹਿਲਾਂ, ਇੱਕ ਸਾਲ ਪਹਿਲਾਂ ਦੀ ਗੱਲ ਕਰਦੇ ਹੋ, ਪ੍ਰਿੰਸ ਐਡਵਰਡ ਦੇ ਵਿੱਚ ਚੰਗੇ ਚਾਂਸਸ ਸੀਗੇ, ਨੋਵਾ ਸਕੋਸ਼ੀਆ 'ਚ ਬੱਚੇ ਬੜੇ PR ਹੋਏ ਆ, ਮੈਨੀਟੋਬਾ 'ਚ PR ਹੋਏ ਆ, ਈਵਨ ਅਲਬਰਟਾ ਦੇ ਵਿੱਚ ਵੀ ਪ੍ਰੋਗਰਾਮ ਠੀਕ ਠਾਕ ਚੱਲ ਰਿਹਾ ਸੀਗਾ।
ਜੀ ਗਏ ਆ।
ਇਸ ਤਰ੍ਹਾਂ ਸਾਰੀਆਂ ਪ੍ਰੋਵਿੰਸਿਸ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਬੈਨੀਫੀਸ਼ੀਅਲ ਸੀ।
ਹੂੰ ਹੂੰ
ਫੋਰ ਐਗਜ਼ਾਮਪਲ, ਮੈਨੀਟੋਬਾ ਦੇ ਵਿੱਚ ਹੁਣ ਸਾਡੇ ਡਰਾਅ ਆਏ ਆ ਜਿਨ੍ਹਾਂ ਦਾ ਕੋਈ ਕਲੋਜ਼ ਰਿਲੇਟਿਵ ਇੱਥੇ ਹੈਗਾ, ਚਾਹੇ ਉਹ ਬਾਹਰ ਹੀ ਪੜ੍ਹੇ ਆ, ਇੱਕ ਪਾਰਟਿਕੂਲਰ ਕਲੋਜ਼ ਰਿਲੇਟਿਵ ਜੇ ਤੁਹਾਡਾ ਹੈਗਾ ਕਨੈਕਸ਼ਨ, ਤੁਸੀਂ ਉਹਨਾਂ ਨੂੰ ਡਰਾਅ ਦਿੱਤਾ।
ਹਾਂਜੀ ਹੂੰ ਹੂੰ ਜੀ
ਇੱਦਾਂ ਹੀ ਸਾਰਿਆਂ ਨੇ ਸਾਰੀ ਪ੍ਰੋਵਿੰਸਿਸ ਵਿੱਚ ਕੁਛ ਨਾ ਕੁਛ ਫੈਕਟਰ ਸੀਗੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਐਕਸੈਪਟ ਕੀਤੇ ਆ ਬੱਚੇ ਐਜ਼ ਏ ਆਪਦੇ PNP, even BC ਨੇ ਵੀ ਐਕਸੈਪਟ ਕੀਤੇ ਆ।
ਹਾਂਜੀ
ਪਰ ਹੁਣ ਜੇ ਅੱਜ ਦੀ ਗੱਲ ਕਰੀਏ, ਗਵਰਨਮੈਂਟ, ਫੈਡਰਲ ਗਵਰਨਮੈਂਟ ਦੀ ਰੂਲਿੰਗ ਹੈ, ਫੈਡਰਲ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਆਈਆਂ ਹੋਈਆਂ ਵੀ ਤੁਸੀਂ ਜਿਹੜੀ ਪਰਮਨੈਂਟ ਰੈਜ਼ੀਡੈਂਸੀ ਦੀ ਪ੍ਰੋਸੈਸ ਹੈਗੀ ਆ, ਫਿਲਹਾਲ ਤੁਸੀਂ ਉਹਨੂੰ ਕੰਟਰੋਲ 'ਚ ਕਰਨਾ, ਕਿੰਨੇ ਬੰਦਿਆਂ ਨੂੰ ਪੀਆਰ ਦੇਣੀ, ਕਿਹਨਾਂ ਨੂੰ ਦੇਣੀ ਆ, ਫਰਦਰ ਗਾਈਡਲਾਈਨਸ ਤੱਕ ਫਿਰ ਪ੍ਰੋਵਿੰਸਸ ਦੇ ਹੱਥ ਵਿੱਚ ਕੁਛ ਨਹੀਂ ਹੈਗਾ।
ਜੀ
ਪ੍ਰੋਵਿੰਸ ਦੇ ਕੋਲ ਕੋਟਾ ਜ਼ਰੂਰ ਹੁੰਦਾ PNP the, but they all depend on the federal government ਕਿ ਉਹਨਾਂ ਨੂੰ ਕੀ ਇੰਸਟਰਕਸ਼ਨਸ ਹੁੰਦੀਆਂ PNP allocate ਕਰਨ ਵਾਸਤੇ।
ਜੀ। ਸੋ ਭਾਜੀ, ਜਿਸ ਤਰੀਕੇ ਨਾਲ ਤੁਸੀਂ ਇੰਟਰਨੈਸ਼ਨਲ ਇਮੀਗ੍ਰੇਸ਼ਨ ਹੈ ਉਹਦੇ ਨਾਲ ਵੀ ਡੀਲ ਕਰਦੇ ਹੋ, ਵਿਦਇਨ canada ਵੀ ਕਰਦੇ ਹੋ, ਸਾਰਾ ਤੁਹਾਡਾ ਜਿਹੜਾ ਦੋਵਾਂ ਪਾਸੇ ਤੁਹਾਡਾ ਜਿਹੜਾ ਹੈ ਨਾ ਹੈਗਾ ਆ ਗੱਲਬਾਤ ਹੁੰਦੀ ਰਹਿੰਦੀ ਹੈ।
ਜੀ।
ਤੇ ਮੈਂ ਪੁੱਛਣਾ ਚਾਹੁੰਦਾ ਭਾਜੀ ਵੀ ਜਿਸ ਤਰੀਕੇ ਦੇ ਨਾਲ ਅੱਜ ਦੀ ਘੜੀ ਦੇ ਵਿੱਚ ਆਊਟਸਾਈਡ canada ਤੋਂ ਤੁਹਾਡੇ ਤੋਂ ਰੀਚ ਜਿਹੜੀ ਹੁੰਦੀ ਹੈ, ਉਹ ਵੀ ਬਹੁਤ ਸਾਰੇ ਸਵਾਲ ਮੈਨੂੰ ਲੱਗਦਾ ਵੀ ਉਹ ਲੈ ਕੇ ਆਉਂਦੇ ਹੋਣਗੇ ਤੁਹਾਡੇ ਤੱਕ। ਸੋ ਕੀ ਲੱਗਦਾ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਊਟਸਾਈਡ ਕੈਨੇਡੀਅਨਸ ਜਿਹੜੇ canada, ਮਾਫ ਕਰਨਾ, ਆਊਟਸਾਈਡ canada ਤੋਂ ਜਿਹੜੇ ਆਉਣਾ ਚਾਹੁੰਦੇ ਆ ਨਾ ਇਮੀਗ੍ਰੈਂਟਸ, ਉਹਨਾਂ ਵਾਸਤੇ ਪਾਲਿਸੀਜ਼ ਕਿੱਦਾਂ ਦੀਆਂ ਰਹਿਣਗੀਆਂ, ਸਮਾਂ ਸੁਖਾਲਾ ਆਵੇਗਾ?
ਦੇਖੋ ਜੀ, ਇਹ ਕਿਤੇ ਲਿਸਟਡ ਨਹੀਂ ਹੈਗਾ। ਮੈਨੂੰ ਕੰਮ ਕਰਦੇ ਨੂੰ 15 ਸਾਲ ਹੋ ਗਏ, ਬਟ ਮੈਂ ਇੱਕ ਪ੍ਰੋਬੇਬਲ ਇੱਕ ਸਕੀਮ ਹੋ ਸਕਦੀ ਹੈ ਜਾਂ ਮੇਰੀ ਸੋਚ ਹੋ ਸਕਦੀ ਹੈ ਕਿ ਜਿਹੜੇ ਸਟੂਡੈਂਟਸ, ਜਿਹੜੇ ਬੱਚੇ ਇੱਥੇ ਕੰਮ ਕਰਕੇ ਕਿਸੇ ਅਨਫੋਰਚੂਨੇਟਲੀ ਉਹਨਾਂ ਦਾ ਸਟੇਟਸ ਖਤਮ ਹੋ ਗਿਆ, ਉਹਨਾਂ ਨੂੰ ਵਾਪਸ ਜਾਣਾ ਪੈ ਗਿਆ, ਬਟ ਜਦੋਂ ਵਾਪਸ ਗਏ ਆ, ਉਹ ਆਪਣੇ ਨਾਲ ਕੈਨੇਡੀਅਨ ਐਜੂਕੇਸ਼ਨ ਤੇ ਕੈਨੇਡੀਅਨ ਐਕਸਪੀਰੀਅੰਸ ਲੈ ਕੇ ਗਏ ਨਾਲ।
ਹੂੰ ਹੂੰ ਜੀ ਲੈ ਕੇ ਗਏ।
ਪਰ ਆਉਣ ਵਾਲੀ ਸਰਕਾਰ ਜਿਹੜੀ ਹੋਊਗੀ, ਚਾਹੇ ਲਿਬਰਲ ਆ ਜਾਏ, ਚਾਹੇ ਕੰਜ਼ਰਵੇਟਿਵ, ਕੋਈ ਵੀ ਸਰਕਾਰ ਹੁੰਦੀ ਹੈ, ਉਹਨਾਂ ਦੀ ਪਹਿਲ ਇਹ ਹੋਊਗੀ ਵੀ ਜੋ ਬੱਚੇ, ਜੋ ਸਟੂਡੈਂਟ, ਜੋ ਵਰਕਰ ਸਾਡੇ ਕੰਟਰੀ ਦੇ ਵਿੱਚ ਐਕਸਪੀਰੀਅੰਸ ਗੇਨ ਕਰਕੇ ਵਾਪਸ ਜਾਣਾ ਪੈ ਗਿਆ, ਉਹਨਾਂ ਨੂੰ ਅਸੀਂ ਕਿਸੇ ਤਰੀਕੇ ਨਾਲ ਵਾਪਸ ਲਿਆਈਏ।
ਜੀ।
ਉਹ ਚਾਹੇ ਐਕਸਪ੍ਰੈਸ ਐਂਟਰੀ ਦੇ ਵਿੱਚ ਚੇਂਜਸ ਕਰਨ, ਉਹਦੇ ਨਾਲ ਐਕਸਟਰਾ ਪੁਆਇੰਟਸ ਰੱਖਣ।
ਹੂੰ ਹੂੰ
ਪਰ ਮੈਨੂੰ ਇਹ ਲੱਗਦਾ ਕਿ ਜੋ ਆਲਰੇਡੀ ਇੱਥੇ ਪੜ੍ਹ ਕੇ ਕੰਮ ਕਰਕੇ ਗਏ ਆ, ਉਹਨਾਂ ਨੂੰ ਹਮੇਸ਼ਾ ਪਹਿਲ ਰਹੂਗੀ canada ਦੇ ਵਿੱਚ ਫਿਊਚਰ ਇਮੀਗ੍ਰੇਸ਼ਨ ਲਈ ਆਉਣ ਵਾਸਤੇ।
ਹੂੰ ਹੂੰ
ਜੋ ਲੋਕ ਉੱਥੇ ਇਸ ਵੇਲੇ ਬੈਠੇ, ਕੋਈ ਇੰਜੀਨੀਅਰ ਹੈ, ਕੋਈ ਟੀਚਰ ਹੈ ਜਾਂ ਕੁਛ ਹੋਰ ਹੈ, ਜੋ ਸੋਚ ਰਿਹਾ ਵੀ ਮੈਂ ਇਮੀਗ੍ਰੇਸ਼ਨ ਲੈਣੀ ਹੈ, ਫਿਲਹਾਲ ਇਸ ਸਾਲ ਮੈਨੂੰ ਲੱਗਦਾ ਨਹੀਂ ਕੋਈ ਇਸ ਤਰ੍ਹਾਂ ਸਰਟਨ ਕੋਈ ਚੇਂਜ ਆਊਗਾ ਐਕਸਪ੍ਰੈਸ ਐਂਟਰੀ ਦੇ ਵਿੱਚ ਵੀ ਡਰਾਅ ਨੀਚੇ ਚਲਾ ਜਾਏਗਾ ਅਤੇ ਉਹਨਾਂ ਨੂੰ PR ਮਿਲੂਗੀ।
ਹੂੰ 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 ਜੀ। ਹੂੰ ਹੂੰ
ਵੈਸੇ ਵੀ ਓਵਰਸੀਜ਼ ਜਿਹੜੀ ਡਾਇਰੈਕਟ ਇਮੀਗ੍ਰੇਸ਼ਨ ਪ੍ਰੋਗਰਾਮ ਹੈਗਾ ਵਾ, ਬਹੁਤ ਲਿਮਿਟਿਡ ਹੈ, ਬਹੁਤ ਉਹਦਾ ਸਕੋਪ ਘੱਟ ਗਿਆ।
ਹਾਂਜੀ। ਜੀ।
ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਉਹ ਥੋੜ੍ਹਾ ਹੋਰ ਵੱਧ ਜੇ, ਬਟ ਇਸ ਸਾਲ ਮੈਨੂੰ ਨਹੀਂ ਲੱਗਦਾ ਵੀ ਕੁਛ ਹੋਊਗਾ ਉਹਦਾ।
ਹੂੰ ਜੀ। ਸੋ ਇਹ ਤਾਂ ਸੀਗੀ ਜਿਹੜੇ ਵਿਦਨ canada ਵਾਲੇ ਵੀ ਹੋ ਗਏ ਆਪਾਂ, ਜਿਨ੍ਹਾਂ ਨੇ ਐਕਸਪੀਰੀਅੰਸ ਗੇਨ ਕੀਤਾ ਤੇ ਕੈਨੇਡੀਅਨ ਐਜੂਕੇਸ਼ਨ ਲਈ ਆ, ਇੱਥੋਂ ਉਹਨਾਂ ਨੇ ਐਕਸਪੀਰੀਅੰਸ ਵੀ ਲਿਆ। ਸੋ ਜਿਹੜੇ ਉੱਥੋਂ ਨਵੀਆਂ ਫਾਈਲਾਂ ਲਾਉਣ ਦੇ ਬਾਰੇ ਸੋਚਦੇ ਆ, ਖਾਸ ਕਰ ਆਪਣੇ ਪੰਜਾਬ ਤੋਂ ਸੋਚਦੇ ਆ, ਚਾਹੇ ਉਹ ਸਟੂਡੈਂਟ ਨੇ ਚਾਹੇ ਉਹ ਮਾਪੇ ਆ, ਜਿਸ ਤਰੀਕੇ ਨਾਲ ਵੀ ਉਹਨਾਂ ਦੇ ਲਈ ਭਾਜੀ ਕੋਈ ਸੁਨੇਹਾ?
ਭਾਜੀ, ਪੇਰੈਂਟਸ ਦੀ ਤਾਂ ਪੌਜ਼ ਆ, ਤੁਹਾਨੂੰ ਤਾਂ ਪਤਾ ਹੀ ਐਪਲੀਕੇਸ਼ਨ ਲੱਗੀ ਹੋਈ।
ਹਾਂਜੀ, ਬਿਲਕੁਲ ਪੌਜ਼ ਕਰਤੀ। ਹਾਂਜੀ।
ਹਾਂ, ਪੇਰੈਂਟਸ ਸਟਿਲ ਉਹਨਾਂ ਨੂੰ ਵਿਜ਼ਟਰ ਵੀਜ਼ਾ ਗਵਰਨਮੈਂਟ ਦੇ ਰਹੀ। ਈਵਨ ਸਾਡੇ ਕੋਲ ਆ ਵਿਜ਼ਟਰ ਵੀਜ਼ਾ ਐਪਲੀਕੇਸ਼ਨਸ ਹੁੰਦੀਆਂ, 10 ਦੇ ਵਿੱਚੋਂ 7 ਜਾਂ 8 ਵੀਜ਼ੇ ਲੱਗਦੇ ਆ ਵਿਜ਼ਟਰ ਵੀਜ਼ੇ, ਸੁਪਰ ਵੀਜ਼ੇ ਹੈਗੇ ਆ।
ਹੂੰ ਹੂੰ ਜੀ।
ਪੇਰੈਂਟਸ ਆ ਕੇ ਮਿਲ ਸਕਦੇ ਬੱਚਿਆਂ ਨੂੰ।
ਹੂੰ ਹੂੰ
ਈਵਨ ਜਿਹੜੇ ਭੈਣ ਭਰਾ ਵਾ ਤੁਹਾਡੇ, ਹੁਣ ਉਹਨਾਂ ਦੀ ਫਾਈਨੈਂਸ਼ੀਅਲ ਐਸਟੈਬਲਿਸ਼ਮੈਂਟ ਚੰਗੀਆਂ ਵਾ, ਇੰਪਲੋਇਮੈਂਟ ਐਸਟੈਬਲਿਸ਼ਮੈਂਟ ਚੰਗੀਆਂ, ਈਵਨ ਉਹਨਾਂ ਨੂੰ ਵੀ ਵੀਜ਼ਾ ਵਿਜ਼ਟਰ ਮਿਲ ਸਕਦਾ, ਆ ਕੇ ਮਿਲ ਕੇ ਜਾ ਸਕਦੇ ਆ।
ਹਾਂਜੀ। ਜੀ। ਜੀ।
ਜਿਹੜੀ ਰਹਿ ਗਈ ਗੱਲ ਲਾਸਟ 'ਤੇ ਮੈਂ ਤੁਹਾਨੂੰ ਦੱਸਦਾ, ਕਈ ਸੋਚ ਰਹੇ ਵੀ LMIA work permit ਲੈ ਕੇ ਅਸੀਂ ਲਈਏ।
ਹਾਂਜੀ ਹਾਂਜੀ ਬਿਲਕੁਲ।
ਜੇ ਤੁਹਾਨੂੰ ਕੋਈ ਜੋਬ ਆਫਰ ਕਰ ਰਿਹਾ ਇੱਥੋਂ, ਫੋਰ ਐਗਜ਼ਾਮਪਲ ਤੁਹਾਨੂੰ ਜੋਬ ਆਫਰ ਹੋ ਰਹੀ ਹੈ ਇੱਕ ਮੀਟ ਕਟਰ ਦੀ ਜੋਬ ਜਾਂ ਤੁਹਾਨੂੰ ਬੁੱਚਰ ਕੋਈ ਜੋਬ ਆਫਰ ਕਰ ਰਿਹਾ, ਮੇਕ ਸ਼ੋਰ ਇਹ ਕਰੋ ਵੀ ਤੁਹਾਡਾ ਜੈਨੂਅਨ ਐਕਸਪੀਰੀਅੰਸ ਹੋਵੇ, ਜੈਨੂਅਨ ਐਜੂਕੇਸ਼ਨ ਹੋਵੇ, ਤੁਹਾਡੀ ਸੈਲਰੀਜ਼ ਵਗੈਰਾ ਸਲਿੱਪਸ, ਤੁਹਾਡਾ ਸੈਲਰੀ ਅਕਾਊਂਟ।
ਹਾਂਜੀ ਜੀ।
ਜੇ ਤੁਸੀਂ ਜੈਨੂਅਨ ਵਰਕਰ ਹੋ ਤੇ ਸਟਿਲ ਤੁਹਾਨੂੰ ਇਹ ਵਰਕ ਪਰਮਿਟ ਮਿਲ ਸਕਦਾ।
ਹੂੰ ਹੂੰ।
ਰੀਸੈਂਟਲੀ ਮੇਰੇ ਕੋਲ ਦੋ ਵਰਕ ਪਰਮਿਟ ਅਸੀਂ india ਤੋਂ ਕਰਵਾਏ ਆ, ਬਟ ਉਹ ਬਿਲਕੁਲ ਜੈਨੂਅਨ ਸੀਗੇ ਵਰਕ, ਮਤਲਬ ਉਹਨਾਂ ਕੋਲੇ ਪ੍ਰੋਪਰ ਕੰਮ ਕਰਦੇ ਪਏ ਸੀਗੇ, ਉਹ ਨੈਸਲੇ ਦੇ ਵਿੱਚ ਕੰਮ ਕਰਦੇ ਸੀ।
ਠੀਕ ਹੈ ਜੀ। ਜੀ। ਹਾਂਜੀ ਹਾਂਜੀ
ਇਮੀਗ੍ਰੇਸ਼ਨ ਡਿਨਾਈ ਨਹੀਂ ਕਰ ਸਕਦੀ ਜੈਨ। ਹਾਂ, ਪਰ ਜਦੋਂ ਆਪਾਂ ਦੇਖਦੇ ਹਾਂ ਵੀ ਆਪਾਂ ਐਕਸਪੀਰੀਅੰਸ ਵੀ ਬਣਾ ਕੇ ਲਾ ਰਹੇ ਹਾਂ, ਲੋਕ ਉੱਥੋਂ ਬਣਾ ਲੈਂਦੇ ਆ, ਬੜਾ ਕੁਛ ਚੱਲਦਾ ਵਾ।
ਹਾਂਜੀ। ਬੜਾ ਕੁਛ ਚੱਲਦਾ ਜੀ।
ਫਿਰ ਉਹ ਡਾਕੂਮੈਂਟਸ ਆਮ ਤੌਰ 'ਤੇ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮਦਦ ਲਈ ਜਾਂਦੀ ਹੈ, ਉਹ ਫੜ ਹੋ ਜਾਂਦਾ, ਫਿਰ ਉਸ ਕੇਸ ਦੇ ਵਿੱਚ ਡਿਨਾਈ ਹੋ ਜਾਂਦਾ ਵੀਜ਼ਾ।
ਹੂੰ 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 ਹੂੰ।
ਜੇ ਤੁਸੀਂ ਜੈਨੂਅਨ EMPLOYEE ਹੋ, ਜੈਨੂਅਨ ਤੁਹਾਡਾ ਕੰਮ ਹੈ, ਜੈਨੂਅਨ ਸਟੇਟਮੈਂਟਸ ਹੈ, ਬੈਂਕ ਸਟੇਟਮੈਂਟਸ ਹੈ, ਤੁਹਾਡੀ ਸੈਲਰੀ ਅਕਾਊਂਟ 'ਚ ਆ ਰਹੀ ਹੈ, ਤੁਹਾਡਾ ਨਾਲ ਮੀਟ ਕਰਦੀ ਤੁਹਾਡੀ ਪੜ੍ਹਾਈ ਹੈਗੀ ਆ, ਤੁਸੀਂ ਵਰਕ ਪਰਮਿਟ 'ਤੇ ਵੀ ਆ ਸਕਦੇ ਹੋ।
ਠੀਕ ਹੈ ਜੀ। ਜੀ ਜੀ। ਹਾਂਜੀ। ਸੋ LMIA ਨੂੰ ਇੱਕ ਲਾਸਟ ਸਵਾਲ ਹੈ ਭਾਜੀ ਕਿ LMIs ਨੂੰ ਲੈ ਕੇ ਵੀ 50 ਪੁਆਇੰਟਸ ਨੇ ਜਿਹੜੇ ਉਹ ਬੰਦ ਕੀਤੇ ਗਏ, ਇਹਨਾਂ ਨੇ ਸਰਦ ਰੁੱਤ ਤੋਂ ਜਿਹੜਾ ਹੋ ਜਾਣਾ ਬੰਦ ਹੋ ਜਾਣਾ ਆ। ਸੋ ਉਸ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਹੁੰਦੇ ਆ ਵੀ ਉੱਥੋਂ ਵੀ ਹੁੰਦੇ ਆ ਵੀ ਹੁਣ LMI ਲੈਣੀ ਸੌਖੀ ਹੈ ਜਾਂ ਔਖੀ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, LMI ਦੇ ਜਿਹੜੇ 50 ਪੁਆਇੰਟ ਸੀਗੇ, ਉਹ ਨਾਰਮਲੀ ਐਕਸਪ੍ਰੈਸ ਐਂਟਰੀ ਦੇ ਸਟੂਡੈਂਟਸ ਨੂੰ ਬੈਨੀਫਿਟ ਕਰਦੇ ਸੀਗੇ।
ਹਾਂਜੀ।
ਜਿਹੜੇ ਇੱਥੇ ਸਟੂਡੈਂਟ ਕਹਿੰਦਾ, ਸੌਰੀ, ਮੈਂ ਵਰਕਰਸ ਆ ਜਿਹੜੇ, ਉਹਨਾਂ ਨੂੰ ਜੋਬ ਆਫਰ ਹੁੰਦੀ ਸੀ, 50 ਪੁਆਇੰਟਸ ਉਹਨਾਂ ਨੂੰ ਮਿਲ ਜਾਂਦੇ ਸੀਗੇ ਤੇ ਉਹਨਾਂ ਨੂੰ ਈਜ਼ੀਲੀ ਡਰਾਅ 'ਚ ਆ ਜਾਂਦਾ ਸੀਗਾ ਉਸ ਚੀਜ਼ ਨਾਲ।
ਜੀ। ਜੋਬ। ਹਾਂਜੀ। ਹੂੰ ਹੂੰ।
ਬਟ ਜਿਸ ਤਰ੍ਹਾਂ ਸਾਰੇ canada ਦੇ ਵਿੱਚ LMIs ਦਾ ਮੰਨ ਲਓ ਇਹ ਜਿਹੜਾ ਮਾਫੀਆ ਸ਼ੁਰੂ ਹੋਇਆ, ਜਾਂ ਕਹਿ ਲਓ ਤੁਸੀਂ ਅਦਰ ਵਰਡਸ 'ਚ ਕਹਿ ਲਓ ਵੀ ਫੇਕ, ਜਿਵੇਂ ਮਿਨਿਸਟਰ ਮਾਰਕ ਮਿਲਰ ਕਹਿੰਦੇ ਆ ਵੀ fake LMIs, fake job offer ਕਰਕੇ ਜਿਹੜੇ ਬੱਚੇ PR ਲੈ ਜਾਂਦੇ ਆ, ਉਹ ਜਿਹੜੇ ਡਿਜ਼ਰਵਿੰਗ ਹੁੰਦੇ ਆ ਉਹ ਵੀ ਨਹੀਂ ਲੈ ਪਾਉਂਦੇ ਉਹਦੇ ਨਾਲ ਕਾਪੇ।
ਹਾਂਜੀ। ਉਹ ਵੀ ਨਹੀਂ ਲੈ ਪਾਉਂਦੇ। ਹਾਂਜੀ।
ਉਹ ਸਾਰੀ ਚੀਜ਼ ਨੂੰ ਰੋਕਣ ਲਈ ਉਹਨਾਂ ਨੇ ਇੱਕ ਵਾਰੀ 50 ਪੁਆਇੰਟਸ ਰੋਕਿਆ। ਉਹ ਉਹਨਾਂ ਦੀ ਸੋਚ ਹੋਰ ਹੈ। ਜਿਹੜੇ ਡਿਜ਼ਰਵਿੰਗ ਬੱਚੇ ਆ, ਜਿਹੜੇ 50 ਪੁਆਇੰਟਸ ਤੁਸੀਂ ਇੱਥੋਂ ਰਿਡਿਊਸ ਕਰਦੇ ਹੋ, ਉਹ ਕਹਿੰਦੇ ਵੀ ਠੀਕ ਹੈ, ਜਿਹੜੇ ਬੱਚੇ ਇੰਟੈਲੀਜੈਂਟ ਹੈ ਉਹਨਾਂ ਕੋਲ ਹੋਰ ਸੋਰਸਿਸ ਹੈਗੇ ਆਪਦੇ ਪੁਆਇੰਟਸ ਵਧਾਉਣ ਲਈ CRS ਦੇ ਵਿੱਚ।
ਜੀ ਬਸ। ਹੂੰ ਹੂੰ।
ਫੋਰ ਐਗਜ਼ਾਮਪਲ ਫਰੈਂਚ ਹੈ, ਜਿਹੜੇ ਬੱਚੇ ਪੜ੍ਹਨ ਵਾਲੇ ਆ, ਇੰਟੈਲੀਜੈਂਟ ਆ, ਯੰਗ ਬ੍ਰੇਨ ਹੈ, ਉਹ ਫਰੈਂਚ ਕਰਕੇ ਵੀ ਇੱਕ ਟੈਸਟ ਦੇ ਕੇ ਆਪਦੇ ਪੁਆਇੰਟਸ ਗੇਨ ਕਰ ਸਕਦੇ ਆ।
ਬਿਲਕੁਲ। ਜੀ ਬਿਲਕੁਲ।
ਉਹ ਇਹ ਸਾਰਾ ਜਿਹੜਾ ਨੋ ਸੋਸ਼ਲ ਮੀਡੀਆ ਦੇ ਵਿੱਚ, ਨਿਊਜ਼ ਦੇ ਵਿੱਚ, ਮੀਡੀਆ ਦੇ ਵਿੱਚ ਵੀ LMI ਨੂੰ ਲੈ ਕੇ ਕੰਸੈਪਸ਼ਨ ਬਣੀਆਂ ਸੀਗੀਆਂ, ਗਵਰਨਮੈਂਟ ਨੂੰ ਦਿਸਦਾ ਸਾਰਾ ਕੁਝ। ਇੱਕ ਵਾਰੀ ਉਹਨਾਂ ਨੇ ਇੱਕ ਵਾਰੀ ਉਹ ਸਟਾਪ ਕਰਨ ਦਾ ਪਲਾਨ ਕੀਤਾ ਵਾ ਤਾਂ ਕਿ ਉਹਨਾਂ ਦੇ ਲਈ, ਉਹਨਾਂ ਦੇ ਕਹਿਣ ਮੁਤਾਬਕ ਡਿਜ਼ਰਵਿੰਗ ਬੱਚਿਆਂ ਨੂੰ, ਡਿਜ਼ਰਵਿੰਗ ਵਰਕਰ ਨੂੰ ਅਸੀਂ PR ਦੇ ਸਕੀਏ, ਰੈਦਰ then ਵੀ ਅਸੀਂ ਕੋਈ ਬੰਦਾ ਐਕਸਟਰਾ 50 ਪੁਆਇੰਟ ਲੈ ਰਿਹਾ ਜਿਹੜਾ ਉਹ ਡਿਜ਼ਰਵ ਨਹੀਂ ਕਰਦਾ, ਸਿਰਫ ਪੈਸੇ ਦੇ ਕੇ ਕਿਸੇ ਨੂੰ।
ਹਾਂਜੀ। ਬਿਲਕੁਲ ਜੀ। ਹੂੰ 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 ਹੂੰ। ਬਿਲਕੁਲ।
ਤੋ ਆਪਣੀ ਆਪਣੀ ਸੋਚ ਹੈ, ਕਿਸੇ ਨੂੰ ਫਾਇਦਾ, ਕਿਸੇ ਨੂੰ ਨੁਕਸਾਨ।
ਜੀ ਬਿਲਕੁਲ। ਸੋ ਇੱਕ ਨਾ ਮੈਨੂੰ ਇਹ ਵੀ ਲੱਗਦਾ ਹੁੰਦਾ ਵੀ ਅੱਜ ਕੱਲ੍ਹ ਹਰੇਕ ਜਿਹੜਾ, ਚਾਹੇ ਉਹ Tiktok ਵਾਲੇ ਵੀ ਆ, ਬਹੁਤੀਆਂ ਫੇਕ ਨਿਊਜ਼ ਸੋਸ਼ਲ ਮੀਡੀਆ 'ਤੇ ਹੈ ਨਾ, ਜਾਂ ਆਪਾਂ ਜੇ ਗੱਲ ਕਰੀਏ ਯੂਟਿਊਬਰ ਨੇ, ਉਹ ਪੜ੍ਹਦੇ ਨਹੀਂ, ਪਤਾ ਨਹੀਂ ਪ੍ਰੋਪਰ ਜਿਹੜੀ ਗਾਈਡਲਾਈਨਸ ਹੁੰਦੀਆਂ ਨੇ ਜਿਹੜੀਆਂ ਵੈਬਸਾਈਟ 'ਤੇ ਆਉਂਦੀਆਂ ਨੇ IRCC ਦੀਆਂ, ਉਹ ਨਹੀਂ ਪੜ੍ਹਦੇ, ਉਹ ਕਮੀ ਰਹਿ ਜਾਂਦੀ ਹੈ ਅਤੇ ਉਹ ਫਿਰ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨਾ ਮਿਸ ਅੰਡਰਸਟੈਂਡਿੰਗ ਕ੍ਰੀਏਟ ਹੋ ਜਾਂਦੀ ਹੈ।
ਬਿਲਕੁਲ ਹੁੰਦੇ ਆ। ਇਹਨੂੰ ਓਵਰ ਇਨਫੋਰਮੇਸ਼ਨ ਕਹਿ ਸਕਦੇ ਜੀ, ਹੜ੍ਹ ਆਇਆ ਹੈ ਇਨਫੋਰਮੇਸ਼ਨ ਦਾ।
ਹਾਂਜੀ। ਹਾਂਜੀ।
ਮੇਰੇ ਵਾਂਗੂ ਕੋਟ ਪਾ ਕੇ ਬਹੁਤ ਲੋਕ ਸਵੇਰੇ ਸਵੇਰੇ ਸ਼ੁਰੂ ਹੋ ਜਾਂਦੇ ਆ, ਐ ਹੋ ਜਾਏਗਾ, ਗਵਰਨਮੈਂਟ ਨੇ ਐ ਕਰਤਾ, ਐ ਹੋ ਜਾਊਗਾ, ਐ ਕਰ ਦੇਣਗੇ।
ਬਿਲਕੁਲ। ਹੂੰ ਹੂੰ।
ਇੱਦਾਂ ਨਹੀਂ ਹੁੰਦਾ।
ਬਿਲਕੁਲ ਇਹ ਹੁੰਦਾ, ਮੈਨੂੰ ਲੱਗਦਾ ਇਮੀਗ੍ਰੇਸ਼ਨ ਮਿਨਿਸਟਰੀ ਵੀ ਸੋਚਦੀ ਹੋਣੀ ਵੀ ਅਸੀਂ ਵਾਕਈ ਗੱਲ ਕਹੀ ਸੀ ਕੱਲ੍ਹ ਕਾਨਫਰੰਸ ਕਰਕੇ।
ਬਿਲਕੁਲ ਸਹੀ ਗੱਲ ਹੈ। ਉਹਦੇ ਵਿੱਚ ਦੋ ਚੀਜ਼ਾਂ ਵਾ ਵੀ ਆਪਣੇ ਜਿਹੜੇ ਖਾਸ ਕਰਕੇ ਸਾਡੇ ਕੋਲ ਜਿਹੜੇ ਸਟੂਡੈਂਟਸ, ਵਰਕਰਸ ਜਾਂ ਬੱਚੇ, ਜੋ ਵੀ ਕਲਾਇੰਟ ਆਉਂਦਾ, ਅਸੀਂ ਉਹਨਾਂ ਨੂੰ ਇਹ ਕਹਿੰਦਾ ਵੀ ਜੇ ਤੁਸੀਂ ਸਾਰੇ ਹਫਤੇ ਦੇ ਵਿੱਚ ਇੱਕ ਅੱਧਾ ਘੰਟਾ ਕੱਢ ਕੇ, ਤੁਸੀਂ ਪੜ੍ਹੇ ਲਿਖੇ ਹੋ, ਆਇਲਸ ਕੀਤਾ, ਤੁਸੀਂ ਗਵਰਨਮੈਂਟ ਦੀ ਵੈਬਸਾਈਟ ਹੈ, ਨਹੀਂ ਲਿੰਕ ਪਤਾ ਮੇਰੇ ਕੋਲ ਲੈ ਜਾਓ, ਐਟਲੀਸਟ ਅੱਧਾ ਘੰਟਾ ਲਾ ਕੇ ਵੈਬਸਾਈਟ ਗੋ ਥਰੂ ਕਰ ਜਾਓ, ਪਬਲਿਕ ਪਾਲਿਸੀਜ਼ ਪੜ੍ਹ ਲਓ, ਨਿਊਜ਼ ਰੂਮ 'ਚ ਪੜ੍ਹ ਲਓ, ਜੇ ਕੋਈ ਲਿੰਕ ਆ ਉਹਨੂੰ ਖੋਲ੍ਹ ਕੇ ਸਿਰਫ ਅੱਧਾ ਘੰਟਾ 30 ਮਿੰਟ ਦੇਖ ਲਓ, ਤੁਸੀਂ ਆਪਦੇ ਲਈ ਕੱਢਣੇ ਆ, ਤੁਹਾਨੂੰ ਐਗਜ਼ੈਕਟ ਜਾਣਕਾਰੀ, ਇੱਕ ਐਗਜ਼ੈਕਟ ਇਨਫੋਰਮੇਸ਼ਨ ਮਿਲ ਜੂ, ਰੈਦਰ ਦੈਨ ਸੁਣਨ ਜਾਂ ਕੋਈ ਬੋਲ ਰਿਹਾ, ਕੋਈ ਬੋਲ ਕੇ ਦੱਸ ਰਿਹਾ ਤੁਹਾਨੂੰ।
ਹਾਂਜੀ ਜੀ ਭਾਜੀ। ਹਾਂਜੀ ਹਾਂਜੀ ਜੀ ਜੀ
ਤੁਸੀਂ ਉਸ ਨਿਊਜ਼ ਨੂੰ, ਉਸ ਜਿਹੜਾ ਪਰਟੀਕੂਲਰ ਜਿਹੜਾ ਆਪਾਂ ਸੁਣ ਰਹੇ ਹਾਂ, ਉਹ ਅਥੈਂਟੀਕੇਟ ਕਰਨ ਲਈ ਆਪਣੇ ਕੋਲ ਕੋਈ ਸਾਧਨ ਨਹੀਂ ਹੈਗਾ।
ਜੀ
ਉਹਦੇ ਲਈ ਹਾਂ ਠੀਕ ਆ, ਤੁਸੀਂ ਸੁਣੋ, ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਤੁਸੀਂ ਜ਼ਰੂਰ ਸੁਣੋ, ਬਟ ਉਹਨੂੰ ਵੈਰੀਫਾਈ ਕਰਨ ਲਈ ਐਟਲੀਸਟ ਅੱਧਾ ਘੰਟਾ ਤੁਸੀਂ ਵੈਬਸਾਈਟ 'ਤੇ ਦਿਓ।
ਹੂੰ
ਗਵਰਨਮੈਂਟ ਦੀ ਵੈਬਸਾਈਟ 'ਤੇ ਹਰ ਚੀਜ਼, ਜਿਵੇਂ ਆਪਣੀ india ਨੋਟੀਫਿਕੇਸ਼ਨ ਹੁੰਦੀ ਹੈ ਹਰ ਚੀਜ਼ ਦੀ, ਉਵੇਂ ਇਹਦੇ ਵਿੱਚ ਵੀ ਨੋਟੀਫਿਕੇਸ਼ਨ ਹੁੰਦੀ ਹੈ, ਐਪਲੀਕੇਸ਼ਨ ਡੇਟ ਹੁੰਦੀ ਹੈ, ਕਦੋਂ ਅਪਲਾਈ ਹੋ ਰਿਹਾ, ਕਦੋਂ ਤੋਂ ਹੋ ਰਿਹਾ।
ਬਿਲਕੁਲ ਜੀ ਬਿਲਕੁਲ। ਹਾਂਜੀ
ਫੋਰ ਐਗਜ਼ਾਮਪਲ, ਪਿੱਛੇ ਜੇ ਤੁਹਾਨੂੰ ਪਤਾ ਹੋਊਗਾ ਵੀ ਫਲੈਗ ਪੋਲਿੰਗ ਬੰਦ ਕਰਤੀ ਗਵਰਨਮੈਂਟ ਨੇ।
ਹਾਂਜੀ, ਬੰਦ ਕੀਤੀ,
ਫਲੈਗ ਪੋਲਿੰਗ ਬੰਦ ਕਰਨ ਦਾ ਪ੍ਰਪੋਜ਼ ਤਾਂ ਥੋੜ੍ਹਾ ਜਿਹਾ ਲੇਟ ਸੀਗਾ, ਬਟ ਗਵਰਨਮੈਂਟ ਨੇ ਇੱਕੋ 23rd ਨੂੰ ਨੋਟੀਫਾਈ ਕਰਤਾ ਵੀ ਅਸੀਂ 23rd 12 ਵਜੇ ਤੱਕ ਲੈਣੀ ਆ।
ਨੋਟੀਫਾਈ ਕਰਤਾ 12 ਵਜੇ ਤੱਕ। ਹਾਂਜੀ
ਪਰ ਉਸ ਤੋਂ ਪਹਿਲਾਂ ਕੋਈ ਪ੍ਰਾਇਰ ਇਨਫੋਰਮੇਸ਼ਨ ਨਹੀਂ ਸੀ। ਹਾਂ, ਇੰਨੀ ਕੁ ਜ਼ਰੂਰ ਚੱਲਦੀ ਪਈ ਸੀ ਵੀ ਬੰਦ ਹੋਣੇ, ਕਦੋਂ ਬੰਦ ਹੋਣੇ ਕਿਸੇ ਨੂੰ ਨਹੀਂ ਪਤਾ ਸੀ।
ਹਾਂਜੀ ਜੀ
ਪਰ ਜਦੋਂ ਨੋਟੀਫਿਕੇਸ਼ਨ ਆ ਗਈ 23rd ਨੂੰ, ਆਪਾਂ ਤਾਂ ਉਸੇ ਵੇਲੇ ਹੀ ਉਸ ਚੀਜ਼ ਨੂੰ ਲੈ ਕੇ ਆਪਾਂ ਸੱਚ ਮੰਨਾਂਗੇ ਕਿ ਵੈਬਸਾਈਟ 'ਤੇ ਪਬਲਿਸ਼ ਹੋ ਗਿਆ।
ਹਾਂਜੀ ਹਾਂਜੀ
ਕੋਈ ਵੀ ਚੀਜ਼ ਆ ਤੁਹਾਡੀ, ਉਹ ਇੰਪਲੀਮੈਂਟ ਕਰਨ ਤੋਂ ਪਹਿਲਾਂ ਗਵਰਨਮੈਂਟ ਵੈਬਸਾਈਟ 'ਤੇ ਪਾਉਂਦੀ ਹੈ। ਇਸ ਕਰਕੇ ਸਾਰਿਆਂ ਨੂੰ ਹੀ, ਈਵਨ india 'ਚ ਬੈਠੇ ਲੋਕ ਆ, ਚਾਹੇ ਉਹ ਇੱਥੇ ਆ, ਮੈਂ ਇੱਕੋ ਹੀ ਸਲਾਹ ਦਊਂਗਾ ਵੀ ਜੇ ਤੁਸੀਂ ਇਮੀਗ੍ਰੇਸ਼ਨ ਦੀ ਜਾਣਕਾਰੀ ਲੈਣੀ ਹੈ, ਐਟਲੀਸਟ 15-20 ਮਿੰਟ, ਅੱਧਾ ਘੰਟਾ ਇੱਕ ਵੀਕ ਦੇ ਵਿੱਚ।
ਹੂੰ ਜੀ ਜੀ
ਅੱਜ ਕੱਲ੍ਹ ਹਰ ਬੱਚੇ ਦੇ ਕੋਲ ਫੋਨ ਹੈ, ਹਰ ਸਿਆਣੇ ਕੋਲ ਫੋਨ ਹੈ, ਆਪਰੇਟ ਕਰਨਾ ਆਉਂਦਾ ਫੋਨ 'ਤੇ, ਤੁਸੀਂ ਵੈਬਸਾਈਟ 'ਤੇ ਦੇਖ ਸਕਦੇ ਹੋ, ਲਿੰਕਸ ਆਉਂਦੇ ਆ।
ਹੂੰ ਬਿਲਕੁਲ ਜੀ। ਹੂੰ
ਨਹੀਂ ਹੈ ਕੋਈ ਸਬਸਕ੍ਰਿਪਸ਼ਨ, ਤੁਸੀਂ ਸਬਸਕ੍ਰਾਈਬ ਕਰਦੇ ਹੋ ਉਹਨਾਂ ਦਾ ਪੇਜ ਜਾ ਕੇ ਸੋਸ਼ਲ ਮੀਡੀਆ 'ਤੇ, ਤੁਹਾਨੂੰ ਅਪਡੇਟ ਆਊਗੀ, ਤੁਹਾਨੂੰ ਨਿਊਜ਼ ਆ ਜਾਊ।
ਪੇਜ ਜੀ।
ਐਟਲੀਸਟ ਤੁਹਾਡੇ ਕੋਲ ਇੱਕ ਸੈਕੰਡਰੀ ਇਨਫੋਰਮੇਸ਼ਨ ਜ਼ਰੂਰ ਹੋਣੀ ਚਾਹੀਦੀ, ਸੈਕੰਡਰੀ ਸੋਰਸ ਹੋਣਾ ਚਾਹੀਦਾ ਜਿਹੜਾ ਕਿ ਪੁਖਤਾ ਗੌਰਮੈਂਟ ਦਾ ਹੋਵੇ।
ਹੂੰ ਪੁਖਤਾ, ਬਿਲਕੁਲ ਬਿਲਕੁਲ।
ਜੀ ਸਰ।
ਸੋ ਗੱਲ ਬਹੁਤ ਦਰੁਸਤ ਹੈ ਕਿ ਪੁਖਤਾ ਜਾਣਕਾਰੀ IRCC ਦੇ ਮਾਮਲੇ ਦੇ ਵਿੱਚ ਤੁਹਾਨੂੰ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਥੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਰੋਜ਼ਾਨਾ, ਚਾਹੇ ਉਹ ਰੀਲਸ ਨੇ, ਚਾਹੇ ਉਹ ਪੋਸਟਾਂ ਪਾਉਣ ਦੇ ਲਈ ਅੱਧਾ ਅੱਧਾ ਘੰਟਾ, ਘੰਟਾ ਘੰਟਾ ਸਪੈਂਡ ਕਰਨੇ, ਤਾਂ 15 ਤੋਂ 20 ਮਿੰਟ ਲੱਗਦੇ ਨੇ। IRCC ਦੀ ਵੈਬਸਾਈਟ 'ਤੇ ਜਾਓ, ਉੱਥੇ ਜਾ ਕੇ ਤੁਸੀਂ ਪੁਖਤਾ ਜਾਣਕਾਰੀ, ਕੀ ਅਪਡੇਟਸ ਨੇ, ਕੀ ਕੁਛ ਨਵਾਂ ਆਇਆ, ਕੀ ਪੌਜ਼ ਹੋਇਆ, ਕੀ ਬੰਦ ਹੋਣ ਵਾਲਾ ਹੈ, ਇੱਕ ਤਰ੍ਹਾਂ ਨਾਲ ਹਿੰਟ ਵੀ ਉੱਥੇ ਮੈਨੂੰ ਲੱਗਦਾ ਮੌਜੂਦ ਹੁੰਦੇ ਆ।
ਮਿਲ ਜਾਂਦਾ, ਬਿਲਕੁਲ ਮਿਲਦੇ ਆ।
ਜੀ।
ਅੱਛਾ, ਜਦੋਂ ਤੁਸੀਂ ਵੈਬਸਾਈਟ 'ਤੇ ਜਾਓਗੇ, ਉਹਦੇ 'ਚ ਹੋਰ ਵੀ ਕੋਈ ਜੈਨੂਅਨ ਵੈਬਸਾਈਟਸ ਹੈਗੀਆਂ ਜਿਹੜੀਆਂ CIC news ਕਰਕੇ ਇੱਕ ਐਪਲੀਕੇਸ਼ਨ ਜੈਨੂਅਨ ਹੈਗੀਆਂ ਵੈਬਸਾਈਟ, ਜਿਹੜੀਆਂ ਕਿ ਨਿਊਜ਼ ਪੋਸਟ ਕਰਦੇ ਰਹਿੰਦੀਆਂ।
ਹੂੰ ਹੂੰ ਹਾਂਜੀ
ਹੋਰ ਤੁਹਾਨੂੰ ਬਹੁਤ ਆਰਟੀਕਲਸ ਮਿਲ ਜਾਣਗੇ।
ਜੀ
ਐਟਲੀਸਟ ਤੁਹਾਡੀ ਜੋ ਤੁਸੀਂ ਸੋਚ ਰਹੇ ਹੋ, ਜੋ ਤੁਸੀਂ ਸੁਣਿਆ, ਉਹਨੂੰ ਐਵੀਡੈਂਸ ਕਰਨ ਦਾ ਤਾਂ ਤੁਸੀਂ ਆਪਦੇ ਆਪ ਨੂੰ ਮੌਕਾ ਦਿਓ ਨਾ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਜਦੋਂ ਇੱਧਰੋਂ ਉੱਧਰੋਂ ਹੁਣ ਮੇਰੇ ਕੋਲ ਕਲਾਇੰਟ ਆਉਂਦੇ ਆ, ਇੱਧਰੋਂ ਸੁਣ ਲਿਆ, ਇੱਧਰੋਂ ਸੁਣ ਲਿਆ, ਸਾਡੇ ਕੋਲ ਆ ਕੇ ਜਸਟੀਫਿਕੇਸ਼ਨ ਭਾਲਦੀ, ਇੱਦਾਂ ਵੀ ਹੋ ਜੂ, ਇੱਦਾਂ ਵੀ ਹੋ ਜੂ।
ਹੂੰ ਹੂੰ
ਵੀ ਅਸੀਂ ਕਿਸੇ ਦੀ ਝੂਠ ਨੂੰ ਜਾਂ ਕਿਸੇ ਦੇ ਸੱਚ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ। ਸਾਡੇ ਕੋਲ ਤਾਂ ਜੋ ਇਨਫੋਰਮੇਸ਼ਨ ਆ ਗਵਰਨਮੈਂਟ ਦੀ ਵੈਬਸਾਈਟ ਤੋਂ ਆਉਣੀ ਆ ਜਾਂ ਗਵਰਨਮੈਂਟ ਦੇ ਸੋਸ਼ਲ ਮੀਡੀਆ ਪੇਜ ਤੋਂ ਆਉਣੀ ਆ।
ਬਿਲਕੁਲ ਜੀ ਬਿਲਕੁਲ। ਹੂੰ ਜੀ
ਜੇ ਉੱਥੇ ਕੁਛ ਹੈਗਾ ਤਾਂ ਸੱਚ ਹੈ, ਜੇ ਨਹੀਂ ਹੈਗਾ ਤਾਂ ਸਾਡੇ ਲਈ ਤਾਂ ਝੂਠ ਹੀ ਆ।
ਜੀ। ਸੋ ਰਮਨ ਬਾਈ, ਕਿਉਂਕਿ ਬਹੁਤ ਸਾਰੇ ਸਾਨੂੰ ਵੀ ਕੁਐਸਚਨਸ ਆਉਂਦੇ ਰਹਿੰਦੇ ਆ, ਸੋ ਮੈਂ ਚਾਹੁੰਦਾ ਵੀ ਇੱਕ ਵਾਰ ਤੁਹਾਡੇ ਤੱਕ ਜੇ ਕਿਸੇ ਨੇ ਰੀਚ ਆਊਟ ਕਰਨਾ ਹੋਵੇ, ਕੋਈ ਕਿਸ ਤਰੀਕੇ ਨਾਲ, ਕਿਸ ਮਾਧਿਅਮ ਰਾਹੀਂ ਕਰ ਸਕਦਾ?
ਸਾਡਾ ਤਾਂ ਸਿੰਪਲ ਹੈ ਜੀ, ਦੇਖੋ, ਇੱਕ ਈਮੇਲ ਹੈ deskrainbow, deskrainbow@gmail.com, ਸਾਡੇ ਆਫਿਸ ਦੀ ਰਿਸੈਪਸ਼ਨ ਦੀ ਮੇਲ ਹੈ।
ਜੀ।
ਕਿਸੇ ਨੂੰ ਕੋਈ ਕੁਐਸਚਨ ਹੈ, ਜਨਰਲ ਕੁਐਰੀ ਹੈ, ਤੁਸੀਂ ਈਮੇਲ, ਜਿਹੜੇ ਯੂਜ਼ ਕਰਦੇ ਈਮੇਲ ਉਹਨਾਂ ਨੂੰ ਪਤਾ ਵੀ ਜਨਰਲ ਕੁਐਰੀਜ਼ ਦਾ ਰਿਪਲਾਈ ਅਸੀਂ ਜ਼ਰੂਰ ਦਿੰਦੇ ਹਾਂ। ਬਾਕੀ ਜਿਹੜੀਆਂ ਕੋਈ ਸਪੈਸੀਫਿਕ ਹੁੰਦੀਆਂ, ਕਿਸੇ ਨੂੰ 1 ਟੂ 1 ਦੀ ਲੋੜ ਹੈ, ਕੋਈ ਡਾਕੂਮੈਂਟਸ ਦੇਖਣ ਦੀ ਲੋੜ ਹੈ, ਉਹਨੂੰ ਅਸੀਂ ਅਪੋਇੰਟਮੈਂਟ ਬਣਾ ਦਿੰਦੇ ਹਾਂ।
ਹਾਂਜੀ
ਆਫਿਸ ਦਾ ਫੋਨ ਨੰਬਰ ਹੈ, 10 ਤੋਂ 6 ਵੀਕ ਡੇਜ਼ ਹੁੰਦੇ ਆ, 204-202-7900।
ਜੀ
ਕਾਲ ਕਰਕੇ ਤੁਸੀਂ ਅਪੋਇੰਟਮੈਂਟ ਬਣਾ ਸਕਦੇ ਹੋ। ਜੇ ਜਾਂਦਾ ਨਾ, ਬੈਟਰ ਇਹ ਹੈ ਵੀ ਈਮੇਲ ਦੇ ਰਾਹੀਂ ਪਹਿਲਾਂ ਸੰਪਰਕ ਕੀਤਾ ਜਾਵੇ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਕੋਈ ਜਿਹੜਾ ਬੰਦਾ ਆ ਰਿਹਾ ਉਹਦਾ ਪਰਪਸ ਕੀ ਆ ਆਉਣ ਦਾ, ਤਾਂ ਕਿ ਅਸੀਂ ਵੀ ਆਪਦੀ ਤਿਆਰੀ ਕਰ ਸਕੀਏ ਉਹਦੇ ਵਿੱਚ।
ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ। ਸੋ ਰਮਨ ਬਾਈ ਰੇਨਬੋ ਇਮੀਗ੍ਰੇਸ਼ਨ ਤੋਂ ਸਾਡੇ ਨਾਲ ਮੌਜੂਦ ਸਨ। ਅੱਜ ਗੱਲਬਾਤ ਆਪਾਂ ਕੀਤੀ ਹੈ ਵਿਦਇਨ canada ਤੇ ਆਊਟਸਾਈਡ canada ਤੇ ਜਿਹੜੇ ਬੱਚੇ ਰੁਖ canada ਦਾ ਕਰ ਰਹੇ ਆ ਤੇ ਜਿਹੜੇ canada 'ਚ ਮੌਜੂਦ ਨੇ ਉਹਨਾਂ ਨੂੰ ਜੇ ਜੋ ਪ੍ਰੋਬਲਮਸ ਆ ਰਹੀਆਂ ਨੇ ਇਸ ਵੇਲੇ, ਕਰੰਟ ਇਸ਼ੂਜ਼ ਨੇ, ਉਹਦੇ ਉੱਤੇ ਗੱਲਬਾਤ ਸਾਰੀ ਆਪਾਂ ਬਾਈ ਨਾਲ ਕੀਤੀ। ਹਾਂਜੀ ਬਾਈ ਜੀ।
ਇੱਕ ਚੀਜ਼ ਹੋਰ, ਕਿਸੇ ਵੀ ਬੱਚੇ ਪੜ੍ਹੇ ਇੱਥੇ, ਸਾਡੇ ਵੀ ਭੈਣ ਭਰਾ ਵਾ ਸਾਰੇ, ਮੈਂ ਹਰ ਇੱਕ ਨੂੰ ਅਪੀਲ ਕਰਨਾ ਚਾਹੁੰਦਾ ਵੀ ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ।
ਹਾਂਜੀ।
ਕੋਈ ਜੇ ਨੈਗੇਟਿਵ ਰੂਲ ਆਉਂਦਾ ਤੇ ਤੁਸੀਂ ਇਹ ਨਹੀਂ ਵੀ ਇਕੱਲਾ ਨੈਗੇਟਿਵ ਹਰਮਨ ਨੂੰ ਫੜ ਕੇ, ਇੱਕ ਇੱਕ ਬੰਦੇ ਨੂੰ ਫੜ ਕੇ ਵੀ ਤੇਰੇ ਤੇ ਅਪਲਾਈ ਹੋਣਾ, ਉਹ ਲੱਖਾਂ ਲੋਕਾਂ ਸਾਰਿਆਂ ਤੇ ਅਪਲਾਈ ਹੋਣਾ।
ਤੇ ਆਪਣੇ
ਜੇ ਕੋਈ ਪਲੱਸ ਪੁਆਇੰਟ ਹੈ, ਜੇ ਕੋਈ ਬੈਨੀਫੀਸ਼ੀਅਲ ਰੂਲ ਆਉਣਾ, ਉਹ ਵੀ ਤੁਹਾਡੇ ਤੇ ਅਪਲਾਈ ਹੋਣਾ। ਤੁਸੀਂ ਸਾਰਿਆਂ ਦੇ ਨਾਲ ਹੋ।
ਹਾਂਜੀ।
ਜੋ ਹੋਊਗਾ, ਜੋ ਕਾਨੂੰਨ ਆ ਰਿਹਾ, ਉਹ ਕਾਨੂੰਨ ਸਾਰਿਆਂ ਤੇ ਲਾਗੂ ਹੈ, ਚਾਹੇ ਉਹ ਪਲੱਸ ਹੈ ਚਾਹੇ ਮਾਈਨਸ ਹੈ। ਇਹ ਤੁਸੀਂ ਜੇ ਮਾਈਨਸ ਹੈ ਤੁਸੀਂ ਉਹ 'ਚੋਂ ਬਚ ਨਹੀਂ ਸਕਦੇ, ਜੇ ਪਲੱਸ ਹੈ ਤੁਸੀਂ ਰਹਿ ਨਹੀਂ ਸਕਦੇ ਬੈਨੀਫਿਟ।
ਬਿਲਕੁਲ ਜੀ।
ਇਸ ਕਰਕੇ ਪੈਨਿਕ ਹੋਣ ਦੀ ਲੋੜ ਨਹੀਂ, ਤੁਸੀਂ ਕੰਸੰਟਰੇਟ ਕਰੋ ਆਪਦੇ ਆਪ 'ਤੇ ਵੀ ਤੁਸੀਂ ਹੁਣ ਕਿਹੜਾ ਪਾਥਵੇ ਸਹੀ ਢੰਗ ਨਾਲ ਚੁਣੀਏ।
ਹਾਂਜੀ
ਜੇ ਟਾਈਮ ਖਤਮ ਹੋ ਰਿਹਾ ਤੁਹਾਡਾ, ਵਰਕ ਪਰਮਿਟ ਖਤਮ ਹੋ ਰਿਹਾ, ਤੇ ਇਹਨੂੰ ਕਿਵੇਂ ਯੂਟੀਲਾਈਜ਼ ਕਰੀਏ, ਕਿਵੇਂ ਅਸੀਂ ਅੱਗੇ ਆਪਦੇ ਆਪ ਨੂੰ ਸਟੇ ਕਰ ਸਕੀਏ। ਤੁਸੀਂ ਕੀ ਜਿਹੜਾ ਤੁਹਾਡਾ ਕੰਮ ਕੀਤਾ canada, ਚਾਹੇ ਫੂਡ ਇੰਡਸਟਰੀ 'ਚ ਕੀਤਾ ਹੋਇਆ ਤੁਹਾਡਾ ਪਹਿਲਾਂ, ਚਾਹੇ ਕਿਸੇ ਹੋਰ ਇੰਡਸਟਰੀ 'ਚ ਕੀਤਾ, ਤੁਸੀਂ ਕੋਸ਼ਿਸ਼ ਕਰੋ ਵੀ ਉਹ ਐਕਸਪੀਰੀਅੰਸ ਨੂੰ, ਸਕਿੱਲ ਨੂੰ ਲੈ ਕੇ ਕਿਤੇ ਨਾ ਕਿਤੇ ਤੁਸੀਂ ਆਪਦਾ ਜੋਬ ਲੱਭਣ ਦੀ ਜਾਂ LMIA ਮਿਲਦੀ ਹੈ ਤੇ ਵਰਕ ਪਰਮਿਟ ਐਕਸਟੈਂਡ ਹੁੰਦਾ ਤੁਹਾਡਾ, ਤੇ ਤੁਸੀਂ ਉਹਦੇ 'ਤੇ ਕੰਸੰਟਰੇਟ ਕਰੋ ਰੈਦਰ then panic ਹੋ ਕੇ ਰਾਤ ਨੂੰ ਸੌਣਾ ਛੱਡ ਦਿਓ, ਰੋਟੀ ਛੱਡ ਦਿਓ, ਪਰ ਘਰਦਿਆਂ ਨੂੰ ਪਰੇਸ਼ਾਨੀ ਦਿਓ ਆਪਦਿਆਂ ਨੂੰ ਪਿੱਛੇ, ਕਿਉਂਕਿ ਉਹ india ਬੈਠੇ ਉਹਨਾਂ ਨੂੰ ਨਹੀਂ ਪਤਾ।
ਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ, ਪਰੇਸ਼ਾਨੀ ਹੁੰਦੀ ਹੈ। ਹਾਂਜੀ
ਉਹਨਾਂ ਨੂੰ ਇਹ ਪਤਾ ਵੀ ਫਲਾਨਾ ਨਾਲ ਦਾ ਸਾਡਾ ਗਿਆ ਸੀ, ਉਹ ਪੱਕਾ ਹੋ ਗਿਆ, ਤੂੰ ਨਹੀਂ ਪੱਕੀ ਹੋਈ ਜਾਂ ਤੂੰ ਪੱਕਾ ਨਹੀਂ ਹੋਇਆ, ਕਿਉਂਕਿ ਵਿਚਾਲੇ ਸਰਕਮਸਟੈਂਸਿਸ ਕੀ ਬਣੇ ਉਹਨਾਂ ਨੂੰ ਨਹੀਂ ਪਤਾ।
ਹਾਂਜੀ ਤੂੰ ਨਹੀਂ ਪੱਕੀ ਹੋਈ। ਹਾਂ ਬਿਲਕੁਲ। ਹਾਂ, ਉਹਨਾਂ ਨੂੰ ਨਹੀਂ ਪਤਾ ਨਾ।
ਉਹ ਤੂੰ ਫਲਾਨੇ ਵਕੀਲ ਕੋਲ ਚੱਲ ਜਾ, ਉਹਨੇ ਪੱਕਾ ਕਰਾਤਾ। ਵਕੀਲ ਬਦਲਣ ਜਾਂ ਕੰਸਲਟੈਂਟ ਬਦਲਣ ਨਾਲ ਕੁਛ ਨਹੀਂ ਹੋਣਾ। ਸਿੰਪਲ ਸਭ ਨੇ ਜਿਹੜਾ ਪਾਥਵੇ ਸਾਰਿਆਂ ਲਈ ਇੱਕੋ ਹੈ, ਸਾਰੇ ਰੂਲ ਇੱਕੋ ਹੀ ਹੈ, but the thing is this ਵੀ ਉਹ ਰੂਲ ਸਹੀ ਟਾਈਮ 'ਤੇ ਤੇ ਸਹੀ ਢੰਗ ਨਾਲ ਐਪਲੀਕੇਸ਼ਨ ਕਿੱਥੇ ਹੁੰਦੀ ਹੈ।
ਇੱਕੋ ਆ। ਬਿਲਕੁਲ। ਸੋ ਬਹੁਤ ਸੋਹਣੀ ਗੱਲ ਭਾਜੀ ਹੁਣਾਂ ਨੇ ਗੱਲ ਕੀਤੀ ਆ ਵੀ ਕਿਸ ਤਰੀਕੇ ਦੇ ਨਾਲ ਰਾਈਟ ਪਾਥਵੇ ਆ ਉਹਨੂੰ ਚੂਜ਼ ਕਰਕੇ ਤੁਸੀਂ ਇਮੀਗ੍ਰੇਸ਼ਨ ਦੇ ਵਿੱਚ ਸਹੀ ਤਰੀਕੇ ਨਾਲ ਆਪਣਾ ਹਿੱਸੇਦਾਰ ਬਣ ਸਕਦੇ ਹੋ। ਸੋ ਭਾਜੀ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ ਹੈ ਜੀ।
ਕੋਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ।
ਜੀ
ਤੇ ਐਕਚੁਅਲੀ ਮੈਂ ਬਹੁਤ ਦਿਨਾਂ ਤੋਂ ਇਹ Tiktok ਤੇ ਇੱਕ ਪੋਸਟ ਬਣਾਉਣਾ ਚਾਹੁੰਦਾ ਸੀ ਵੀ ਪੈਨਿਕ ਹੋਣ ਦੀ ਲੋੜ ਨਹੀਂ। ਉਹ ਮੇਰੀ ਗੱਲ ਹੁਣ ਸ਼ਾਇਦ ਪਹੁੰਚ ਜੇ ਲੋਕਾਂ ਤੱਕ।
ਹਾਂਜੀ ਵੀ ਨਹੀਂ ਜੀ, ਬਿਲਕੁਲ ਜੀ, ਬਿਲਕੁਲ।
ਹਾਂ,
ਸੋ ਬਹੁਤ ਬਹੁਤ ਸ਼ੁਕਰੀਆ ਭਾਜੀ ਅਗੇਨ ਤੁਹਾਡਾ।
ਤੁਹਾਡਾ ਵੀ ਜੀ ਬਹੁਤ।
ਸੋ ਇਮੀਗ੍ਰੇਸ਼ਨ ਦੀ ਜਦੋਂ ਗੱਲਬਾਤ ਹੁੰਦੀ ਹੈ ਤਾਂ Canada ਤੇ ਇਮੀਗ੍ਰੇਸ਼ਨ ਇਹ ਰਲਦੇ ਮਿਲਦੇ, ਮੈਂ ਸਟਾਰਟਿੰਗ ਦੇ ਵਿੱਚ ਵੀ ਜ਼ੋਰ ਮਾਰ ਕੇ ਗੱਲ ਆਖੀ ਸੀ ਵੀ ਇਕੱਠੇ ਸ਼ਬਦ ਨੇ। ਸੋ ਬਿਲਕੁਲ ਤੁਹਾਨੂੰ ਪੈਨਿਕ ਹੋਣ ਦੀ ਲੋੜ ਨਹੀਂ, ਰਾਈਟ ਇਨਫੋਰਮੇਸ਼ਨ ਜਿਹੜੀ ਹੈ ਉਹ ਲੈ ਕੇ ਸਹੀ ਢੰਗ ਦੇ ਨਾਲ ਅੱਗੇ ਵੱਧ ਕੇ ਆਪਣੀ ਐਪਲੀਕੇਸ਼ਨ ਨੂੰ ਅਗਾਂਹ ਲੈ ਕੇ ਜਾਣ ਦੀ ਲੋੜ ਹੈ। ਸੋ ਅਗਾਂਹ ਨੂੰ ਜਿਸ ਵੀ ਤਰੀਕੇ ਦਾ ਕੋਈ ਇਮੀਗ੍ਰੇਸ਼ਨ ਦੇ ਵਿੱਚ ਕੋਈ ਚੇਂਜ ਆਉਂਦਾ ਆ ਅਗਾਂਹ ਜਾ ਕੇ ਜਾਂ ਨਵੀਂ ਸਰਕਾਰ ਕੀ ਕਰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤਦ ਤੱਕ ਲਈ ਮੈਨੂੰ ਹਰਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।